ਸਾਡੀਆਂ ਧੜਕਣਾਂ ਵਧ ਗਈਆਂ, ਇੱਥੇ ਬੀਪੀ ਦੀ ਗੋਲੀ ਖਾ ਕੇ ਮੈਚ ਦੇਖ ਰਹੇ ਸੀਗੇ। ਦੋ ਵਾਰੀ ਜਾ ਕੇ ਬਹਿ ਕੇ ਬਹਿ ਕੇ ਬੈਠੇ, ਦਿਲ ਦੀਆਂ ਧੜਕਣਾਂ ਤੇਜ਼ ਹੋਈਆਂ ਹੋਈਆਂ ਸੀਗੀਆਂ। ਇਹ ਜੀ ਕੱਲ੍ਹ ਜੀ ਦੁਬਈ ਦੇ ਵਿੱਚ Asia Cup ਦੋ ਹਜ਼ਾਰ ਪੱਚੀ ਖੇਡਿਆ ਜਾ ਰਿਹਾ, ਜਿਹਦਾ ਇੱਕ ਫਸਵਾਂ ਮੁਕਾਬਲਾ ਸੀ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ। ਉਹਦਾ ਕੱਲ੍ਹ ਫਾਈਨਲ ਖੇਡਿਆ ਗਿਆ ਤੇ ਜਿਹੜਾ ਭਾਰਤੀ ਟੀਮ ਸਾਡੀ ਇੰਡੀਆ ਨੇ ਬਹੁਤ ਅੱਛਾ ਪ੍ਰਦਰਸ਼ਨ ਕਰਕੇ ਜਿਹੜਾ ਕੱਪ ਹੈਗਾ ਏਸ਼ੀਆ ਕੱਪ ਨੌਵੀਂ ਵਾਰੀ ਜਿੱਤਿਆ। ਇਕਤਾਲੀ ਸਾਲਾਂ ਬਾਅਦ ਇਹ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਇਹਨਾਂ ਦਾ ਮੁਕਾਬਲਾ ਹੋਇਆ ਤੇ ਜਿੱਤ ਪ੍ਰਾਪਤ ਹੋਈ ਹੈ ਤੇ ਬਹੁਤ ਖੁਸ਼ੀ ਹੋਈ ਹੈ।
Magnificent work and winning the Asia Cup twenty twenty-five.
ਇਹ ਜੀ ਕੱਲ੍ਹ ਜਦੋਂ ਮੈਚ ਸ਼ੁਰੂ ਹੋਣਾ ਸੀਗਾ, ਉਦੋਂ ਸਾਨੂੰ ਬੜੀ ਬੇਸਬਰੀ ਨਾਲ ਹਿੰਦੁਸਤਾਨ ਪਾਕਿਸਤਾਨ ਦੇ ਮੈਚ ਦਾ ਇੰਤਜ਼ਾਰ ਸੀਗਾ ਔਰ ਦਿਲ ਦੀਆਂ ਧੜਕਣਾਂ ਤੇਜ਼ ਹੋ ਗਈਆਂ ਸੀਗੀਆਂ। ਪਰ ਭਾਰਤ ਨੇ, ਅਸੀਂ ਪਹਿਲਾਂ ਹੀ ਇਹੀ ਸੋਚ ਵਿਚਾਰ ਕੀਤਾ ਸੀਗਾ ਕਿ ਭਾਰਤ ਨੂੰ ਪਹਿਲਾਂ ਟਾਸ ਜਿੱਤ ਕੇ ਪਾਕਿਸਤਾਨ ਨੂੰ ਬੈਟਿੰਗ ਕਰਾਉਣੀ ਚਾਹੀਦੀ ਹੈ। ਸਾਡੇ ਜਿਹੜੇ ਖਿਡਾਰੀ ਬਹੁਤ ਅੱਛੇ ਸੀ। ਜਿਹੜਾ ਸਭ ਤੋਂ ਸਾਨੂੰ ਜ਼ਿਆਦਾ ਆਸ ਹੈਗੀ ਸੀ ਅਭਿਸ਼ੇਕ ਸ਼ਰਮਾ ਜੀ ਤੇ ਕਿ ਉਹ ਲੰਬਾ ਸਕੋਰ ਕਰਨਗੇ, ਅੱਛਾ ਸਕੋਰ ਕਰਨਗੇ, ਪਰ ਉਹ ਜਲਦੀ ਆਊਟ ਹੋ ਗਏ। ਉਹਨਾਂ ਨਾਲ ਸੂਰਿਆ ਕੁਮਾਰ ਯਾਦਵ ਵੀ ਜਲਦੀ ਆਊਟ ਹੋ ਗਏ। ਮੈਂ ਜੀ ਪਤੰਗਾਂ ਬਣਾ ਬਣਾਉਣ 'ਚ ਬਹੁਤ ਮਾਹਿਰ ਹਾਂ। ਮੈਂ ਹਾਲੇ ਤੱਕ ਬੋਤਲ 'ਚ ਤੇ ਬਲਬ 'ਚ ਵੀ ਪਤੰਗ ਬਣਾ ਲੈਂਦਾ। ਉਹ ਕਿ ਮੈਂ ਪੂਰੇ ਵਰਲਡ 'ਚ ਇਕੱਲਾ ਕਲਾਕਾਰ ਹਾਂ ਜਿਹੜਾ ਬੋਤਲ ਤੇ ਬਲਬ ਦੇ ਵਿੱਚ ਪਤੰਗ ਤਿਆਰ ਕਰਦਾ। ਉਸ ਤੋਂ ਇਲਾਵਾ ਮੇਰੇ ਹਾਲੇ ਤੱਕ ਸੱਠ ਰਿਕਾਰਡ ਜਿਹੜੇ ਦਰਜ ਹੋ ਚੁੱਕੇ ਨੇ ਮੇਰੇ ਨਾਂ, ਜਿਹਦੇ ਵਿੱਚ world record, Asia Book of Record ਜਿਹੜਾ ਮੈਨੂੰ ਹੁਣ ਦਰਜ ਮਿਲਿਆ, U S A record, Limca Book of India Book of Record, Unique World Record, ਜਿੰਨੀਆਂ ਵੀ ਬੁੱਕਾਂ ਨੇ ਸਾਰਿਆਂ 'ਚ ਮੇਰੇ ਨਾਂ ਛਪ ਚੁੱਕੇ ਨੇ। ਇਸ ਟਾਈਮ ਮੇਰੇ ਨਾਂ ਤੀਹ ਰਿਕਾਰਡ ਜਿਹੜੇ ਵਰਲਡ ਦਾ ਨੈਸ਼ਨਲ ਹੈਗੇ ਨੇ ਤੇ ਸੱਠ ਰਿਕਾਰਡ ਜਿਹੜੇ ਮੇਰੇ ਵਰਲਡ ਰਿਕਾਰਡ ਦਰਜ ਹੋ ਚੁੱਕੇ ਨੇ ਜੀ। ਇਹ ਜਿਹੜੀ ਮੈਂ ਪਤੰਗਾਂ ਬਣਾਉਣਾ, ਜ਼ਿਆਦਾ ਪਤੰਗਾਂ ਮੈਂ ਦੇਸ਼ ਭਗਤੀ ਦੀਆਂ ਤੇ ਆਪਣੇ ਕ੍ਰਿਕਟ ਪ੍ਰੇਮ ਕ੍ਰਿਕਟ ਦੀਆਂ ਪਤੰਗਾਂ ਬਣਾਉਂਦਾ। ਮੈਂ ਜਿਹੜੀ ਪ੍ਰਦਰਸ਼ਨੀ ਲਗਾਉਂਦਾ, ਮੇਰੇ ਘਰ ਹਰ ਵੇਲੇ ਪ੍ਰਦਰਸ਼ਨੀ ਲੱਗੀ ਰਹਿੰਦੀ ਹੈ। ਇਹਦੇ ਵਿੱਚ ਕ੍ਰਿਕਟ ਦੇ ਖਿਡਾਰੀਆਂ ਦੀਆਂ ਪਤੰਗਾਂ ਤੇ ਦੇਸ਼ ਭਗਤ ਜਿਨ੍ਹਾਂ ਸਾਨੂੰ ਦੇਸ਼ ਦੀ ਆਜ਼ਾਦੀ ਦਿਲਾਈ, ਸਾਰੇ ਰਾਸ਼ਟਰਪਤੀ, ਸਾਰੇ ਪ੍ਰਧਾਨ ਮੰਤਰੀ, ਮੈਂ ਉਹਨਾਂ ਦੀਆਂ ਪਤੰਗਾਂ ਲਗਾ ਕੇ ਆਪਣੀ ਪ੍ਰਦਰਸ਼ਨੀ 'ਚ ਲਗਾਉਂਦਾ। ਇਹ 'ਚੋਂ ਮੈਨੂੰ ਇਨਕਮ ਕੋਈ ਨਹੀਂ ਹੈ, ਮੈਂ ਇਹਦੇ ਪਤੰਗਾਂ ਸੇਲ ਨਹੀਂ ਕਰਦਾ, ਸਿਰਫ ਆਪਣੀ ਪ੍ਰਦਰਸ਼ਨੀ 'ਚ ਲਗਾ ਕੇ ਆਪਣੀ ਜੇਬ ਵਿੱਚੋਂ ਪੈਸੇ ਖਰਚ ਕੇ ਮੈਂ ਪਤੰਗਾਂ ਤਿਆਰ ਕਰਦਾ। ਤੇ ਜਦੋਂ ਆਉਂਦੇ ਨੇ ਦਰਸ਼ਕ, ਵੇਖਣ ਆਉਂਦੇ ਨੇ, ਪਤੰਗਾਂ ਵੇਖਣ ਆਉਂਦੇ, ਉਹ ਬਹੁਤ ਖੁਸ਼ ਹੁੰਦੇ ਨੇ। ਉਹਨਾਂ ਦੀ ਖੁਸ਼ੀ ਵੇਖ ਕੇ ਮੇਰੇ ਪੈਸੇ ਪੂਰੇ ਹੋ ਜਾਂਦੇ ਨੇ ਤੇ ਮੈਨੂੰ ਹੌਸਲਾ ਹੁੰਦਾ। ਮੈਨੂੰ ਪਤੰਗਬਾਜ਼ੀ ਦਾ ਬਹੁਤ ਸ਼ੌਂਕ ਹੈ। ਇੱਥੇ ਤੱਕ ਕਿ ਜੀ ਮੇਰੇ ਘਰ ਦੀ ਜਿਹੜੀ ਪਾਣੀ ਦੀ ਟੈਂਕੀ, ਉਹ ਪਾਣੀ ਪਤੰਗ ਦੇ ਰੂਪ 'ਚ ਬਣੀ ਹੈ। ਜਿਹੜਾ ਮੇਰੇ ਘਰ ਦਾ ਲੁੱਕ ਵਾਲ ਹੈ, ਜੇ ਤੇ ਮੈਂ ਸ਼ੀਸ਼ੇ 'ਚ ਸਿਰ ਬੰਨ੍ਹਦਾ, ਉਹ ਵੀ ਪਤੰਗ ਦੇ ਰੂਪ ਦੇ ਵਿੱਚ ਬਣਿਆ। ਇੱਥੋਂ ਤੱਕ ਕਿ ਦਰਵਾਜ਼ੇ ਤੇ ਵੀ ਪਤੰਗਾਂ ਬਣੀਆਂ ਤੇ ਪੀਓਪੀ 'ਚ ਵੀ ਪਤੰਗਾਂ ਮੈਂ ਬਣਾਈਆਂ ਹੋਈਆਂ। ਔਰ ਜੋ ਮੈਂ ਇਸ ਗਲੇ ਵਿੱਚ ਸੋਨੇ ਦੀ ਚੇਨ ਪਾਉਂਦਾ ਤੇ ਉਹ 'ਚ ਪਤੰਗ ਜਿਹੜਾ ਲੋਕਟ ਹੈਗਾ, ਉਹ ਵੀ ਸੋਨੇ ਦੀ ਪਤੰਗ ਦੀ ਸ਼ੇਪ ਵਿੱਚ ਹੈ। ਉਹ ਲੋਕਟ ਮੈਂ ਪਤੰਗ ਦੀ ਸ਼ੇਪ ਦੇ ਸੋਨੇ ਵਾਲੇ ਬਣਾ ਕੇ ਪਾਉਂਦਾ ਜੀ। ਕਈ ਜਿਹੜੀਆਂ ਸਮਾਜਿਕ ਸੰਸਥਾਵਾਂ ਹੈਗੀਆਂ, ਉਹ ਮੈਨੂੰ ਕਈ ਵਾਰੀ ਸਨਮਾਨਿਤ ਕਰ ਚੁੱਕੀਆਂ, ਜਿਵੇਂ ਰੋਟਰੀ ਕਲੱਬ ਹੋ ਗਈ, ਨਿੰਪਾ ਕਲੱਬ ਹੋ ਗਈ, ਇਹ ਕਈ ਸੰਸਥਾਵਾਂ ਹੈਗੀਆਂ ਜਿਨ੍ਹਾਂ ਨੇ ਮੈਨੂੰ ਸਨਮਾਨਿਤ ਕੀਤਾ। ਪਰ ਮੈਨੂੰ ਦੁੱਖ ਹੋਇਆ ਕਿ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨੇ ਹਾਲੇ ਤੱਕ ਮੈਨੂੰ ਕੋਈ ਸਨਮਾਨ ਨਹੀਂ ਦਿੱਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਜਿੱਥੇ ਕਿ ਕੱਲ੍ਹ ਰਾਤ ਤੁਸੀਂ ਦੇਖਿਆ ਦੁਬਈ ਵਿੱਚ ਏਸ਼ੀਆ ਵਰਲਡ ਕੱਪ ਹੋਇਆ ਵਾ, ਜਿਸ ਵਿੱਚ ਪਾਕਿਸਤਾਨ ਤੇ ਹਿੰਦੁਸਤਾਨ ਦਾ ਬੜਾ ਕਰੜਾ ਜਿਹੜਾ ਮੈਚ ਸੀ। ਹਰ ਕਿਸੇ ਦੀਆਂ ਅੱਖਾਂ ਜਿਹੜੀਆਂ ਇਸ ਮੈਚ ਵੱਲ ਸੀ ਅਤੇ ਕੱਲ੍ਹ ਭਾਰਤ ਨੇ ਜਿਹੜੀ ਕਿ ਵੱਡੀ ਜਿੱਤ ਪ੍ਰਾਪਤ ਕੀਤੀ ਆ, ਨੌਵੀਂ ਵਾਰ ਜਿਹੜਾ ਕਿ ਏਸ਼ੀਆ ਕੱਪ ਜਿੱਤਿਆ ਵਾ ਅਤੇ ਬੜਾ ਲੋਕਾਂ ਦੇ ਵਿੱਚ ਗੱਲ ਕਰੀਏ, ਅ, ਭਾਰਤ ਵਿੱਚ ਜਿਹੜੇ ਲੋਕ ਨੇ, ਪੰਜਾਬ ਦੇ ਚਾਹੇ ਭਾਰਤ ਵਾਸੀ ਨੇ, ਉਹਨਾਂ ਵਿੱਚ ਬੜੀ ਖੁਸ਼ੀ ਦੀ ਲਹਿਰ ਆ। ਤੇ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਅ, ਜਗਮੋਹਨ ਕਲੌਂਜੀਆ ਜੀ, ਜਿਹੜੇ ਕਿ ਕ੍ਰਿਕਟ ਦੇ ਬੜੇ ਦੀਵਾਨੇ ਨੇ। ਬੜੇ ਲੰਮੇ ਸਮੇਂ ਤੋਂ ਜਦੋਂ ਵੀ ਕ੍ਰਿਕਟ ਮੈਚ, ਵਰਲਡ ਕੱਪ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਮੈਚ ਹੁੰਦਾ ਪਾਕਿਸਤਾਨ ਟੀਮ ਨਾਲ, ਕਿਸੇ ਵੀ ਅ, ਦੇਸ਼ ਦੇ ਨਾਲ, ਤੇ ਉਹ ਆਪਣੀ ਜਿਹੜੀ ਆ ਖੁਸ਼ੀ ਵੱਖਰੀ ਤਰ੍ਹਾਂ ਪ੍ਰਗਟ ਕਰਦੇ ਨੇ। ਅੱਜ ਉਹਨਾਂ ਨੇ ਵੱਖਰੇ ਤਰ੍ਹਾਂ ਦੀਆਂ ਪਤੰਗਾਂ ਬਣਾਈਆਂ ਨੇ ਅਤੇ ਮੁਬਾਰਕਬਾਦ ਦਿੱਤੀ ਆ ਜਿਹੜੀ ਕਿ ਇੰਡੀਆ ਦੀ ਟੀਮ ਨੂੰ, ਜਿਹੜਾ ਕਿ ਵੱਡੀ ਜਿੱਤ ਪ੍ਰਾਪਤ ਕੀਤੀ ਆ ਪਾਕਿਸਤਾਨ ਤੋਂ। ਜਗਮੋਹਨ ਕਲੌਂਜੀ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ। ਜਗਮੋਹਨ ਕਲੌਂਜੀ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ, ਅੱਜ ਟੀਮ ਜਿਹੜੀ ਜਿੱਤੀ ਆ ਅ, ਇੰਡੀਆ ਦੀ, ਕੀ ਕਹਿਣਾ ਚਾਹੋਗੇ?
ਸਾਰੇ ਦਰ ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ। ਮੇਰਾ ਨਾਮ ਜਗਮੋਹਨ ਕਨੌਜੀਆ ਜੀ। ਇਹ ਜੀ ਕੱਲ੍ਹ ਜੀ ਦੁਬਈ ਦੇ ਵਿੱਚ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਖੇਡਿਆ ਜਾ ਰਿਹਾ, ਜਿਹਦਾ ਇੱਕ ਫਸਵਾਂ ਮੁਕਾਬਲਾ ਸੀ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ। ਉਹਦਾ ਕੱਲ੍ਹ ਫਾਈਨਲ ਖੇਡਿਆ ਗਿਆ ਤੇ ਜਿਹੜਾ ਭਾਰਤੀ ਟੀਮ ਸਾਡੀ ਇੰਡੀਆ ਨੇ ਬਹੁਤ ਅੱਛਾ ਪ੍ਰਦਰਸ਼ਨ ਕਰਕੇ ਜਿਹੜਾ ਕੱਪ ਹੈਗਾ ਏਸ਼ੀਆ ਕੱਪ ਨੌਵੀਂ ਵਾਰੀ ਜਿੱਤਿਆ। ਇਕਤਾਲੀ ਸਾਲਾਂ ਬਾਅਦ ਇਹ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਇਹਨਾਂ ਦਾ ਮੁਕਾਬਲਾ ਹੋਇਆ ਤੇ ਜਿੱਤ ਪ੍ਰਾਪਤ ਹੋਈ ਹੈ ਤੇ ਬਹੁਤ ਖੁਸ਼ੀ ਹੋਈ। ਅਸੀਂ ਕ੍ਰਿਕਟ ਪ੍ਰੇਮੀ ਬੜੇ ਖੁਸ਼ ਹਾਂ। ਟੀਮ ਇੰਡੀਆ ਜਿਹੜੀ ਸਾਡੀ ਵਿਜੇਤਾ ਰਹੀ ਹੈ, ਇਹਨਾਂ ਨੇ ਕੋਈ ਮੈਚ ਨਹੀਂ ਹਾਰਿਆ, ਸਾਰੇ ਮੈਚ ਜਿੱਤਦੇ ਆਏ, ਇੱਥੋਂ ਤੱਕ ਕਿ ਫਾਈਨਲ ਵੀ ਜਿੱਤ ਕੇ ਉਹਨਾਂ ਨੇ ਸਾਡੀ ਝੋ ਭਾਰਤ ਦੀ ਝੋਲੀ ਵਿੱਚ ਪਾਇਆ। ਤੇ ਸਾਡੇ ਜਿਹੜੇ ਕ੍ਰਿਕਟ ਪ੍ਰੇਮੀ ਜਾਂ ਅਸੀਂ ਜਿੰਨੇ ਵੀ ਹੈਗੇ ਆ, ਅਸੀਂ ਟੀਮ ਇੰਡੀਆ ਤੇ ਬਹੁਤ ਖੁਸ਼ ਹਾਂ, ਜਿਨ੍ਹਾਂ ਨੇ ਅੱਛਾ ਪ੍ਰਦਰਸ਼ਨ ਕਰਕੇ ਸਾਨੂੰ ਏਸ਼ੀਆ ਕੱਪ ਭਾਰਤ ਨੂੰ ਦਵਾਇਆ ਜੀ।
ਮੈਨੂੰ ਇਸ ਵੀ ਜਗਮੋਹਨ ਜੀ, ਕੱਲ੍ਹ ਰਾਤ ਸਾਢੇ ਸੱਤ ਦਾ ਸਮਾਂ ਸੀ ਜਦੋਂ ਮੈਚ ਹੋਣਾ ਸੀ ਸ਼ੁਰੂ ਮੇਰੇ ਖਿਆਲ ਨਾਲ, ਤੇ ਕਿੰਨੀ ਕੁ ਦਿਲ ਦੀਆਂ ਧੜਕਣਾਂ ਵਧੀਆਂ ਸੀ? ਉਸ ਤੋਂ ਪਹਿਲਾਂ ਕਿੰਨਾ ਕੁ ਤੁਸੀਂ ਰੱਬ ਅਗਾੜੀ ਅਰਦਾਸ ਬੇਨਤੀ ਕੀਤੀ ਸੀ, ਕਿੰਨੀ ਕੁ ਪਾਠ ਪੂਜਾ ਕੀਤੀ ਸੀ ਵੀ ਸਾਡੀ ਇੱਜ਼ਤ ਰੱਖ ਲਿਓ ਅ, ਕਿ ਸਾਡੀ ਜਿਹੜੀ ਆ ਭਾਰਤੀ ਕ੍ਰਿਕਟ ਟੀਮ ਉਹ ਜਿੱਤ ਜੇ ਪਾਕਿਸਤਾਨ, ਕਿਉਂਕਿ ਹਰ ਹੋਰ ਕਿਸੇ ਦਾ ਪਤਾ ਨਹੀਂ, ਪਰ ਜਦੋਂ ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ ਬੜਾ ਫਸਵਾਂ ਮੈਚ ਹੁੰਦਾ ਵਾ। ਫਿਰ ਕਿੰਨੇ ਕੁ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਸੀ, ਮੰਦਰ ਜਾ ਕੇ ਪ੍ਰਮਾਤਮਾ ਅਗਾੜੀ ਸ਼ੁਕਰਗੁਜ਼ਾਰ ਕੀਤਾ ਸੀ ਵੀ ਸੱਚੇ ਪਾਤਸ਼ਾਹ ਰਾਤੀ ਮੈਚ ਹੈਗਾ ਸਾਡੀ ਟੀਮ ਦਾ ਤੇ ਸਾਡੀ ਜਿੱਤ ਪ੍ਰਾਪਤ ਹੋਵੇ?
ਇਹ ਜੀ ਕੱਲ੍ਹ ਜਦੋਂ ਮੈਚ ਸ਼ੁਰੂ ਹੋਣਾ ਸੀਗਾ, ਉਦੋਂ ਸਾਨੂੰ ਬੜੀ ਬੇਸਬਰੀ ਨਾਲ ਹਿੰਦੁਸਤਾਨ ਪਾਕਿਸਤਾਨ ਦੇ ਮੈਚ ਦਾ ਇੰਤਜ਼ਾਰ ਸੀਗਾ ਔਰ ਦਿਲ ਦੀਆਂ ਧੜਕਣਾਂ ਤੇਜ਼ ਹੋ ਗਈਆਂ ਸੀਗੀਆਂ। ਪਰ ਭਾਰਤ ਨੇ, ਅਸੀਂ ਪਹਿਲਾਂ ਹੀ ਇਹੀ ਸੋਚ ਵਿਚਾਰ ਕੀਤਾ ਸੀਗਾ ਕਿ ਭਾਰਤ ਨੂੰ ਪਹਿਲਾਂ ਟਾਸ ਜਿੱਤ ਕੇ ਪਾਕਿਸਤਾਨ ਨੂੰ ਬੈਟਿੰਗ ਕਰਾਉਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਸਸਤੇ 'ਚ ਨਿਬੇੜ ਲੈਣਗੇ। ਪਹਿਲਾਂ ਤੇ ਉਹਨੇ ਸਾਨੂੰ ਮਾਯੂਸ ਕੀਤਾ, ਕਾਫੀ ਲੰਬੀ ਸਕੋਰ ਲੈ ਗਏ, ਪਰ ਸਾਡੇ ਜਿਹੜੇ ਕ੍ਰਿਕਟ ਦੇ ਬੋਲਰ ਹੈਗੇ ਨੇ, ਕੁਲਦੀਪ ਸਿੰਘ ਜੀ ਹੈਗੇ ਜਿਹੜੇ ਹੈਗੇ ਨੇ, ਇਹਨਾਂ ਨੇ ਬਹੁਤ ਅੱਛਾ ਪ੍ਰਦਰਸ਼ਨ ਕੀਤਾ ਤੇ ਬੁਮਰਾ ਜੀ ਨੇ ਬਹੁਤ ਅੱਛਾ ਪ੍ਰਦਰਸ਼ਨ ਕੀਤਾ ਤੇ ਉਹਨਾਂ ਨੂੰ ਛੇਤੀ ਆਊਟ ਕਰ ਲਿਆ, ਜਿਹੜਾ ਕਿ ਪੈਂਤੀ ਦੇ ਵਿੱਚ ਬਾਕੀ ਟੀਮ ਆਲ ਆਊਟ ਕਰ ਦਿੱਤੀ ਉਹਨਾਂ ਨੇ। ਉਸ ਤੋਂ ਬਾਅਦ ਇੱਕ ਵਾਰੀ ਫਿਰ ਇਹ 'ਚ ਫੇਰ ਬਦਲ ਆਇਆ, ਜਦੋਂ ਸਾਡੀ ਟੀਮ ਦੇ ਬਾਰਾਂ ਸਕੋਰ ਤੇ ਤਿੰਨ ਖਿਡਾਰੀ ਆਊਟ ਹੋ ਗਏ। ਅਸੀਂ ਕ੍ਰਿਕਟ ਇੰਡੀਆ ਦੇ ਜਿਹੜੇ ਕ੍ਰਿਕਟ ਪ੍ਰੇਮੀ ਬਹੁਤ ਮਾਯੂਸ ਹੋਏ, ਪਰ ਸਾਨੂੰ ਆਸ ਸੀਗੀ ਕਿ ਜਿਹੜੀ ਸਾਡੀ ਟੀਮ ਹੈ ਬਹੁਤ ਤਾਕਤਵਰ ਹੈ, ਸਾਡੇ ਕੋਲ ਅਖੀਰ ਤੱਕ ਬੱਲੇਬਾਜ਼ੀ ਹੈ, ਤੇ ਉਹੀਓ ਕੰਮ ਹੋਇਆ। ਜਿਹੜੇ ਅਖੀਰ 'ਚ ਬੱਲੇਬਾਜ਼ ਆਏ ਨੇ ਆਪਣੇ, ਜਿਹੜੇ ਬਹੁਤ ਵਧੀਆ ਖੇਡੇ ਨੇ, ਬਹੁਤ ਅੱਛਾ ਉਹਨਾਂ ਪ੍ਰਦਰਸ਼ਨ ਕਰਕੇ ਸਾਨੂੰ ਮੈਚ ਜਿਤਾਇਆ। ਉਹ ਜਿਹੜਾ ਮੈਚ ਸਾਡੇ ਭਾਰਤ ਦੀ ਝੋਲੀ ਵਿੱਚ ਆਇਆ ਜੀ।
ਤੇ ਮੈਨੂੰ ਇਸ ਤੋਂ ਵੀ ਗੱਲ ਕਰੀਏ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਬਾਰਾਂ ਸਕੋਰ ਤੇ ਖਿਡਾਰੀ ਆਊਟ ਹੋ ਗਏ ਸੀ, ਉਸ ਟਾਈਮ ਕਿੰਨੇ ਕੁ ਮਨ ਨੂੰ ਨਿਰਾਸ਼ਾ ਹੋ ਗਈ ਸੀ ਵੀ ਯਾਰ ਲੱਗਦਾ ਹੁਣ ਮੈਚ ਹੱਥੋਂ ਚਲੇ ਜਾਣਾ ਵਾ, ਕਿ ਲੱਗਦਾ ਸੀ ਵੀ ਟੀਵੀ ਬੰਦ ਕਰ ਦਈਏ, ਪਤਾ ਤਾਂ ਹੈ ਹੀ ਹਾਰ ਜਾਣਾ, ਪਰ ਫਿਰ ਵੀ ਮਨ ਦੇ ਅੰਦਰੋਂ ਉਮੀਦ ਹੈਗੀ ਸੀ ਵੀ ਸ਼ਾਇਦ ਕੁਛ ਲਾਸਟ ਵਿੱਚ ਕੁਝ ਵੱਖਰਾ ਹੋ ਸਕਦਾ ਵਾ, ਕੋਈ ਜਿੱਤ ਪ੍ਰਾਪਤ ਹੋ ਸਕਦੀ ਆ, ਕੋਈ ਵੱਖਰਾ ਕਰ ਸਕਦੇ। ਕੀ ਲੱਗਦਾ ਵਾਕਈ ਉਹੀ ਹੋਇਆ?
ਸਾਡੇ ਜਿਹੜੇ ਖਿਡਾਰੀ ਬਹੁਤ ਅੱਛੇ ਸੀ। ਜਿਹੜਾ ਸਭ ਤੋਂ ਸਾਨੂੰ ਜ਼ਿਆਦਾ ਆਸ ਹੈਗੀ ਸੀ ਅਭਿਸ਼ੇਕ ਸ਼ਰਮਾ ਜੀ ਤੇ ਕਿ ਉਹ ਲੰਬਾ ਸਕੋਰ ਕਰਨਗੇ, ਅੱਛਾ ਸਕੋਰ ਕਰਨਗੇ, ਪਰ ਉਹ ਜਲਦੀ ਆਊਟ ਹੋ ਗਏ। ਉਹਨਾਂ ਨਾਲ ਸੂਰਿਆ ਕੁਮਾਰ ਯਾਦਵ ਵੀ ਜਲਦੀ ਆਊਟ ਹੋ ਗਏ। ਪਰ ਜਿਹੜੇ ਸਾਡੇ ਤਿਲਕ ਵਰਮਾ ਜੀ ਸੀਗੇ, ਬਹੁਤ ਅੱਛੀ ਬੈਟਿੰਗ ਕਰ ਰਹੇ ਨੇ, ਬਹੁਤ ਅੱਛੀ ਫਾਰਮ 'ਚ ਹੈ। ਉਹਨਾਂ ਨੇ ਕੱਲ੍ਹ ਉਣਹੱਤਰ ਸਕੋਰ ਮਾਰ ਕੇ ਨਾਟ ਆਊਟ ਗਏ ਨੇ। ਉਹਨਾਂ ਦੇ ਨਾਲ ਜਿਹੜੇ ਸੰਜੂ ਸੈਮਸਨ ਸੀ, ਉਹਨਾਂ ਨੇ ਵੀ ਬਹੁਤ ਅੱਛੀ ਬੈਟਿੰਗ ਕੀਤੀ ਹੈ। ਬਹੁਤ ਅੱਛਾ ਪ੍ਰਦਰਸ਼ਨ ਕਰਕੇ ਜਿਹੜਾ ਮੈਚ ਹੌਲੀ ਹੌਲੀ ਜਿੱਤ ਦੇ ਕਰੀਬ ਲਿਜਾਂਦੇ ਗਏ। ਸਾਡੀਆਂ ਧੜਕਣਾਂ ਵਧ ਗਈਆਂ। ਇੱਥੇ ਬੀਪੀ ਦੀ ਗੋਲੀ ਖਾ ਕੇ ਮੈਚ ਦੇਖ ਰਹੇ ਸੀਗੇ। ਦੋ ਵਾਰੀ ਜਾ ਕੇ ਬਹਿ ਕੇ ਬਹਿ ਕੇ ਬੈਠੇ, ਦਿਲ ਦੀਆਂ ਧੜਕਣਾਂ ਤੇਜ਼ ਹੋਈਆਂ ਹੋਈਆਂ ਸੀਗੀਆਂ। ਪਰ ਜਦੋਂ ਵੀਹ ਗੇਂਦਾਂ ਦੇ ਵਿੱਚ ਬਾਈ ਸਕੋਰ ਹੋਈ, ਉਦੋਂ ਸਾਨੂੰ ਹੌਸਲਾ ਆਇਆ ਕਿ ਸਾਡੇ ਹੀ ਅੱਜ ਟੀਮ ਹੈ, ਇਹ ਜਿਹੜਾ ਏਸ਼ੀਆ ਕੱਪ ਜਿੱਤ ਕੇ ਲਿਆਏਗੀ। ਉਹੀ ਗੱਲ ਹੋਈ ਕਿ ਰਿੰਕੂ ਸ਼ਰਮਾ ਨੇ ਚੌਕਾ ਲਗਾ ਕੇ ਤੇ ਤਿਲਕ ਵਰਮਾ ਜੀ ਨੇ ਬਹੁਤ ਅੱਛੇ ਚੌਕੇ ਛੱਕੇ ਲਗਾ ਕੇ ਜਿਹੜਾ ਇਹ ਮੈਚ ਸਾਡੀ ਭਾਰਤ ਦੀ ਝੋਲੀ ਵਿੱਚ ਪਾਇਆ ਜੀ।
ਮੈਨੂੰ ਇਸ ਜਗਮੋਹਨ ਜੀ, ਇਕਤਾਲੀ ਸਾਲ ਬਾਅਦ ਕਹਿੰਦੇ ਇਸ ਤਰ੍ਹਾਂ ਜਿੱਤ ਪ੍ਰਾਪਤ ਹੋਈ ਹੈ ਏਸ਼ੀਆ ਕੱਪ ਦੀ, ਕਿੰਨੀ ਖੁਸ਼ੀ ਹੋਈ ਆ ਭਾਰਤ ਨੂੰ ਏਡੀ ਵੱਡੀ ਜਿੱਤ ਪ੍ਰਾਪਤ ਹੋਈ?
ਬਹੁਤ ਖੁਸ਼ੀ ਹੋਈ। ਅਸੀਂ ਜਿਹੜੀ ਇਹ ਜਿੱਤ ਦੀ ਬੜੀ ਸ਼ੁਭਕਾਮਨਾਵਾਂ, ਬੜੀਆਂ ਕਾਮਨਾਵਾਂ ਕੀਤੀਆਂ ਸੀ। ਅਸੀਂ ਮੰਦਿਰ ਵੀ ਜਾਵਾਂਗੇ, ਪ੍ਰਸ਼ਾਦ ਵੀ ਚੜਾਵਾਂਗੇ। ਅੱਜ ਮੈਚ ਜਿੱਤਿਆ, ਮੰਦਿਰ ਜਾ ਕੇ ਅਸੀਂ ਪ੍ਰਸ਼ਾਦ ਚੜਾ ਕੇ, ਸਾਡੀ ਸੁੱਖਨਾ ਸੀਗੀ ਕਿ ਇੰਡੀਆ ਜੇਕਰ ਇਹ ਕੱਪ ਜਿੱਤੇਗਾ, ਅਸੀਂ ਮੰਦਿਰ ਮੱਥਾ ਟੇਕ ਕੇ ਆਵਾਂਗੇ, ਤੇ ਉਹੀਓ ਹਿਸਾਬ ਹੋਇਆ। ਸਾਨੂੰ ਕੱਲ੍ਹ ਬਹੁਤ ਖੁਸ਼ੀ ਹੋਈ, ਕ੍ਰਿਕਟ ਪ੍ਰੇਮੀ ਬਹੁਤ ਜਿਹੜੇ ਖੁਸ਼ ਹੋਏ। ਜਿਹੜਾ ਹਿੰਦੁਸਤਾਨ ਦਾ ਪਾਕਿਸਤਾਨ ਦਾ ਮੈਚ ਹੈ ਜੀ, ਸਿਰਫ ਹਿੰਦੁਸਤਾਨ ਪਾਕਿਸਤਾਨ ਹੀ ਦੇਖਦਾ, ਇਹਦੇ ਨਾਲ ਜਿੰਨੇ ਵੀ ਕੰਟਰੀ ਹੈਗੇ ਨੇ, ਆਸਟ੍ਰੇਲੀਆ, ਇੰਗਲੈਂਡ, ਸ਼੍ਰੀਲੰਕਾ, ਬੜੇ ਲੋਕੀ ਇਹ ਜਿਹੜਾ ਹਿੰਦੁਸਤਾਨ ਤੇ ਪਾਕਿਸਤਾਨ ਦਾ ਮੈਚ ਖੁਸ਼ ਹੋ ਕੇ ਵੇਖਦੇ ਨੇ ਤੇ ਬੇਸਬਰੀ ਨਾਲ ਵੇਖਦੇ ਨੇ। ਸਾਨੂੰ ਪਤਾ ਸੀਗਾ ਜੇਕਰ ਪਾਕਿਸਤਾਨ ਦੇ ਨਾਲ ਮੈਚ ਆਏਗਾ ਤੇ ਸਾਡੀ ਟੀਮ ਲਗਾਤਾਰ ਜਿੱਤਦੀ ਆਏਗੀ ਤੇ ਪਾਕਿਸਤਾਨ ਨੂੰ ਫਾਈਨਲ 'ਚ ਵੀ ਹਰਾ ਕੇ ਜਿੱਤ ਪ੍ਰਾਪਤ ਕਰਨਗੇ ਜੀ।
ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਕੱਲ੍ਹ ਬਾਜ਼ਾਰਾਂ ਦੀ ਗੱਲ ਕਰੀਏ, ਗਲੀਆਂ ਦੀ ਗੱਲ ਕਰੀਏ, ਹਰ ਥਾਂ ਤੇ ਮੈਚ ਦਾ ਜਵਾੜਾ ਲੱਗਾ ਸੀ। ਚਾਹੇ ਕਿਸੇ ਦੁਕਾਨ ਦੀ ਗੱਲ ਕਰੀਏ, ਮੁਹੱਲੇ 'ਚ ਲੋਕਾਂ ਨੇ ਵੱਡੀਆਂ ਵੱਡੀਆਂ ਐਲਈਡੀਆਂ ਲਾ ਕੇ ਬੈਠੇ ਸੀ ਲੋਕ, ਅਤੇ ਖਾਸ ਕਰਕੇ ਇੱਕ ਮਨ 'ਚ ਖੁਸ਼ੀ ਸੀ ਵੀ ਯਾਰ ਕਿ ਏਸ਼ੀਅਨ ਕੱਪ ਜਿਹੜਾ ਵਾ ਹਿੰਦੁਸਤਾਨ ਜਿੱਤਣਗੇ। ਲੋਕਾਂ ਦੇ ਬੜੇ ਚਿਹਰੇ ਖੁਸ਼ੀ ਸੀ। ਅਸੀਂ ਦੇਖਿਆ ਜਦੋਂ ਕਦੇ ਛੱਕਾ ਚੌਕਾ ਵੱਜਦਾ ਸੀ, ਬੜੀ ਉੱਚੀ ਉੱਚੀ ਆਵਾਜ਼ਾਂ ਮਾਰਦੇ ਸੀ, ਬੜੀ ਉੱਚੀ ਸ਼ਾਬਾਸ਼ ਕਹਿੰਦੇ ਵੀ ਇੰਡੀਆ ਟੀਮ ਜਿੱਤੇਗੀ, ਸ਼ਾਬਾਸ਼ ਇੰਡੀਆ ਟੀਮ, ਇਸ ਤਰ੍ਹਾਂ ਬੜੀਆਂ ਵਧਾਈ ਦਿੱਤੀਆਂ ਜਾਂਦੀਆਂ।
ਜੀ, ਸਾਡਾ ਭਾਰਤ ਦੇਸ਼ ਜਿਹੜਾ ਬਹੁਤ ਪ੍ਰੇਮੀ ਦੇਸ਼ ਹੈ ਜੀ। ਇਹ ਜਿਹੜਾ ਅਸੀਂ ਬਿਨਾਂ ਗੋਲਾ ਬਰੂਦ ਤੋਂ, ਬਿਨਾਂ ਜੰਗ ਤੋਂ ਅਸੀਂ ਇਹ ਜੰਗ ਕ੍ਰਿਕਟ ਦੀ ਲੜੀ ਹੈ, ਜਿਹੜੀ ਕਿ ਬੈਟ ਬੱਲੇ ਨਾਲ ਲੜੀ ਗਈ ਹੈ ਸਾਡੇ ਖਿਡਾਰੀਆਂ ਨੇ, ਤੇ ਪਾਕਿਸਤਾਨ ਨੂੰ ਤਿੰਨ ਵਾਰੀ ਹਰਾ ਕੇ ਹੈਟ੍ਰਿਕ ਕੀਤੀ ਹੈ। ਕੱਲ੍ਹ ਜਦੋਂ ਅੱਠ ਵਜੇ ਸ਼ਹਿਰ ਦੇ ਵਿੱਚ ਸਨਾਟਾ ਛਾ ਗਿਆ ਸੀ, ਕਰਫਿਊ ਟਾਈਪ ਮਾਹੌਲ ਹੋ ਗਿਆ ਸੀਗਾ। ਸਾਰੇ ਲੋਕੀ ਆਪਣੇ ਘਰ ਬੈਠ ਕੇ ਮੈਚ ਦਾ ਆਨੰਦ ਲੈ ਰਹੇ ਸੀ, ਪਰ ਕਿਸੇ ਵੇਲੇ ਤੇ ਉਤਰਾਅ ਚੜਾਓ ਆਉਂਦਾ ਸੀ ਤੇ ਦਿਲ ਦੀਆਂ ਧੜਕਣਾਂ ਵੱਧਦੀਆਂ ਘਟਦੀਆਂ ਸੀਗੀਆਂ, ਪਰ ਸਾਨੂੰ ਆਸ ਸੀਗੀ ਕਿ ਅੱਜ ਜਿਹੜੀ ਸਾਡੀ ਕ੍ਰਿਕਟ ਟੀਮ ਹੈ ਬਹੁਤ ਅੱਛਾ ਪ੍ਰਦਰਸ਼ਨ ਕਰਦੀ ਆ ਰਹੀ ਹੈ ਤੇ ਅੱਜ ਦਾ ਵੀ ਉਹ ਪ੍ਰਦਰਸ਼ਨ ਅੱਛਾ ਕਰਨਗੇ। ਉਹਨਾਂ ਨੇ ਸਾਡੇ ਦੇਸ਼ ਦੇ ਕ੍ਰਿਕਟ ਪ੍ਰੇਮੀਆਂ ਨੂੰ ਨਿਰਾਸ਼ ਨਹੀਂ ਕੀਤਾ ਤੇ ਬਹੁਤ ਅੱਛਾ ਪ੍ਰਦਰਸ਼ਨ ਕਰਕੇ ਸਾਨੂੰ ਅੱਜ ਜਿਹੜੀ ਇਹ ਟਰਾਫੀ ਦਵਾਈ ਹੈ, ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਜੀ।
ਜਗਮੋਹਨ ਜੀ, ਆਪਣੀ ਟੀਮ ਦੀ ਗੱਲ ਕਰੀਏ, ਨੌਜਵਾਨ ਨੇ, ਮੁੰਡੇ ਨੇ ਸਾਰੇ, ਅੱਧੇ ਚ ਪੰਜਾਬ ਦੇ ਵੀ ਹੈਗੇ ਨੇ, ਕੀ ਲੱਗਦਾ ਵੀ ਨੌਜਵਾਨਾਂ ਨੂੰ ਮੌਕਾ ਦੇਣਾ ਚਾਹੀਦਾ ਵਾ? ਕਿਉਂਕਿ ਇਹਨਾਂ ਵਿੱਚ ਸਾਡਾ ਉੱਭਰਦਾ ਹੋਇਆ ਸਾਡਾ ਭਵਿੱਖ ਆ ਅਤੇ ਜਿਹੜੇ ਨੌਜਵਾਨ ਨੇ ਫੁਰਤੀਲੇ ਵੀ ਨੇ। ਕੀ ਲੱਗਦਾ ਵੀ ਅੱਜ ਨੌਜਵਾਨ ਸਾਡੀ ਟੀਮ ਆ ਤੇ ਵਧੀਆ ਪ੍ਰਦਰਸ਼ਨ ਕਰ ਰਹੇ ਨੇ, ਕੀ ਲੱਗਦਾ ਵੀ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ, ਚਾਹੇ ਉਹ ਸ਼ਹਿਰਾਂ ਦੇ ਨੇ, ਪਿੰਡਾਂ ਦੇ ਨੇ, ਇਹਨਾਂ ਨੂੰ ਮੌਕਾ ਦੇਣਾ ਚਾਹੀਦਾ ਵਾ?
ਜੀ ਬਿਲਕੁਲ ਜੀ, ਜਿਹੜੇ ਨਵੇਂ ਨਵੇਂ ਖਿਡਾਰੀ ਆਈ ਪੀ ਐਲ ਚੋਂ ਵੀ ਨਿਕਲ ਰਹੇ ਨੇ, ਬਹੁਤ ਅੱਛਾ ਪ੍ਰਦਰਸ਼ਨ ਕਰ ਰਹੇ ਨੇ। ਪਹਿਲਾਂ ਦੀ ਕ੍ਰਿਕਟ ਤੇ ਅੱਜ ਦੀ ਕ੍ਰਿਕਟ 'ਚ ਬਹੁਤ ਫਰਕ ਹੈ। ਪਹਿਲਾਂ ਕ੍ਰਿਕਟ ਸਲੋ ਸੀ, ਅੱਜ ਦੀ ਕ੍ਰਿਕਟ 'ਚ ਬਹੁਤ ਸ- ਜਿਹੜੀ ਫਾਸਟ ਹੋ ਚੁੱਕੀ ਹੈ। ਪਹਿਲਾਂ ਪੰਜਾਹ ਓਵਰਾਂ ਦੇ ਵਿੱਚ ਦੋ ਸੌ ਸਕੋਰ ਜਿਹੜੀ ਟੀਮ ਮਾਰ ਜਾਂਦੀ ਸੀ, ਉਹਨੂੰ ਵਿਨਰ ਮੰਨਿਆ ਜਾਂਦਾ ਸੀ। ਅੱਜ ਕੱਲ੍ਹ ਪੰਜਾਹ ਓਵਰਾਂ ਦੇ ਸਕੋਰ ਦੇ ਵਿੱਚ ਤਿੰਨ ਸਾਢੇ ਤਿੰਨ ਸੌ ਜਿਹੜੀ ਸਕੋਰ ਹੈ, ਉਹ ਵੀ ਜਿਹੜੇ ਖਿਡਾਰੀ ਹੈ ਚੇਸ ਕਰ ਲੈਂਦੇ ਨੇ। ਤੇ ਇਸ ਕਰਕੇ ਜਿਹੜੇ ਨਵੇਂ ਖਿਡਾਰੀ ਆ ਰਹੇ ਨੇ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਕਿ ਸਾਰਿਆਂ ਨੂੰ। ਇਸ ਕਰਕੇ ਸਾਡੀ ਜਿਹੜੀ ਭਾਰਤ ਦੀ ਟੀਮ ਟੀ ਟਵੰਟੀ ਤੇ ਪੰਜਾਹ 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 ਓਵਰਾਂ ਦੀ ਟੀਮ ਹੈ, ਦੋਵੇਂ ਟੀਮਾਂ ਬਹੁਤ ਮਜ਼ਬੂਤ ਹੈ। ਇਹਨਾਂ ਕੋਲ ਬਹੁਤ ਅੱਛੇ ਅੱਛੇ ਖਿਡਾਰੀ ਮਿਲੇ ਨੇ, ਜਿਵੇਂ ਅਭਿਸ਼ੇਕ ਸ਼ਰਮਾ ਜੀ ਬਹੁਤ ਅੱਛੇ ਖਿਡਾਰੀ ਨੇ। ਸਾਡੇ ਪਸੰਦੀਦਾ ਤੇ ਸਾਨੂੰ ਜ਼ਿਆਦਾ ਖੁਸ਼ੀ ਹੈ ਕਿ ਸਾਡੇ ਅੰਮ੍ਰਿਤਸਰ ਦੇ ਹੈਗੇ ਨੇ ਤੇ ਸਾਨੂੰ ਬਹੁਤ ਖੁਸ਼ੀ ਹੈ, ਬਹੁਤ ਅੱਛਾ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਨਾਲ ਅਰਸ਼ਦੀਪ ਜੀ ਵੀ ਹੈਗੇ ਨੇ, ਰਿੰਕੂ ਜੀ ਸਿੰਘ ਵੀ ਹੈਗੇ ਨੇ, ਜਿਹੜਾ ਬਹੁਤ ਅੱਛਾ ਪ੍ਰਦਰਸ਼ਨ ਕਰ ਰਹੇ ਨੇ। ਸਾਡੇ ਪੰਜਾਬ ਤੋਂ ਜਿਹੜੇ ਖਿਡਾਰੀ ਕਰਦੇ ਨੇ, ਸਾਡਾ ਹੌਸਲਾ ਵੱਧਦਾ ਤੇ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਡੇ ਜਿਹੜੇ ਪੰਜਾਬ ਦੇ ਖਿਡਾਰੀ ਅੱਛਾ ਪ੍ਰਦਰਸ਼ਨ ਕਰਕੇ ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰ ਰਹੇ ਨੇ ਜੀ।
ਮੈਨੂੰ ਜਗਮੋਹਨ ਜੀ, ਤੁਸੀਂ ਕਿੰਨੇ ਚਿਰ ਤੋਂ ਅ, ਕ੍ਰਿਕਟ ਦੇ ਫੈਨ ਜੀ, ਕ੍ਰਿਕਟ ਦੇ ਦੀਵਾਨੇ ਕਦੋਂ ਦੇ ਬਣੇ ਜੀ? ਅਸੀਂ ਦੇਖਿਆ ਤੁਹਾਡੀ ਦੀਵਾਨਗੀ ਤੇ ਬਹੁਤ ਵੱਖਰੇ ਤਰ੍ਹਾਂ ਦੀ ਆ, ਤੇ ਕਦੋਂ ਦੇ ਫੈਨ ਹੋ ਗਏ ਤੁਸੀਂ ਕ੍ਰਿਕਟ ਦੇ?
ਮੈਂ ਜੀ ਬਚਪਨ 'ਚ ਕ੍ਰਿਕਟ ਬਹੁਤ ਖੇਡਦਾ ਸੀਗਾ, ਕ੍ਰਿਕਟ ਖੇਡਦਾ ਸੀਗਾ। ਉਸ ਤੋਂ ਬਾਅਦ ਮੈਂ ਪਤੰਗਾਂ ਵੀ ਬਣਾਉਣ ਲੱਗ ਪਿਆ। ਮੈਂ ਪਤੰਗ ਪ੍ਰੇਮੀ ਦੇ ਨਾਲ ਨਾਲ ਇੱਕ ਕ੍ਰਿਕਟ ਪ੍ਰੇਮੀ ਵੀ ਬਣ ਗਿਆ। ਔਰ ਮੈਂ ਜਦੋਂ ਵੀ ਸਾਡੇ ਭਾਰਤ ਵਿੱਚ ਕੋਈ ਵਰਲਡ ਕੱਪ ਜਾਂ ਕੋਈ ਇਹਦੀ ਸੀਰੀਜ਼ ਖੇਡੀ ਜਾਂਦੀ ਹੈ ਕ੍ਰਿਕਟ ਦੀ ਜਾਂ ਕੋਈ ਅੱਛਾ ਵਰਲਡ ਕੱਪ ਆਉਂਦਾ, ਉਹਦੇ ਵਿੱਚ ਮੈਂ ਆਪਣੇ ਜਿਹੜੇ ਕ੍ਰਿਕਟ ਪ੍ਰੇ ਆਪਣੇ ਖਿਡਾਰੀ ਹੈਗੇ ਨੇ, ਉਹਨਾਂ ਨੂੰ ਮੈਂ ਆਪਣੀ ਸ਼ੁਭ ਕਾਮਨਾ ਪਤੰਗਾਂ ਬਣਾ ਕੇ ਦਿੰਦਾ। ਸਾਡੇ ਦੇਸ਼ ਵਿੱਚ ਕੋਈ ਵੀ ਰਾਸ਼ਟਰੀ ਤਿਉਹਾਰ ਆਉਂਦਾ, ਕੋਈ ਵੀ ਇਹੋ ਜਿਹਾ ਆਉਂਦਾ, ਮੈਂ ਪਤੰਗਾਂ ਬਣਾ ਕੇ ਆਪਣੇ ਦੇਸ਼ ਵਾਸੀਆਂ ਨੂੰ ਸ਼ੁਭ ਕਾਮਨਾ ਦਿੰਦਾ। ਖਾਸ ਕਰਕੇ ਜਦੋਂ ਕ੍ਰਿਕਟ ਦਾ ਮੈਚ ਆਉਂਦਾ ਤੇ ਕ੍ਰਿਕਟ ਵਾਸਤੇ ਮੈਂ ਵੰਨ ਸੁਵੰਨੀਆਂ ਪਤੰਗਾਂ ਬਣਾ ਕੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਤੇ ਉਹਨਾਂ ਦੀਆਂ ਸ਼ੁਭ ਕਾਮਨਾਵਾਂ ਕੰਮ ਆਉਂਦੀਆਂ ਨੇ ਤੇ ਸਾਡੇ ਦਾ ਵਾਸਤੇ ਦੇਸ਼ ਵਾਸਤੇ ਟਰਾਫੀਆਂ ਵੀ ਜਿੱਤ ਕੇ ਸਾਡੀ ਟੀਮ ਇੰਡੀਆ ਲੈ ਕੇ ਆਉਂਦੀ ਹੈ ਜੀ।
ਮੈਨੂੰ ਇਸ ਵੀ ਹੁਣ ਜਿਹੜਾ ਮੇਨ ਤੁਸੀਂ ਅੱਜ ਬਣਾਈਆਂ ਪਤੰਗਾਂ ਬਣਾਈਆਂ, ਕਿਹੜੀ ਕਿਹੜੀ ਟੀਮ ਦੀਆਂ ਬਣਾਈਆਂ ਨੇ, ਖਿਡਾਰੀ ਕਿਹੜੇ ਕਿਹੜੇ ਲਾਏ ਗਏ ਨੇ, ਦੋਵਾਂ ਪਾਸੇ ਖਿਡਾਰੀ ਕਿ ਜਾਂ ਇੰਡੀਆ ਦੇ ਖਿਡਾਰੀ ਜ਼ਿਆਦਾਤਰ ਨੇ?
ਮੈਂ ਜੀ ਇਹ ਜਿਹੜੇ ਇੱਕ ਪਤੰਗਾਂ ਬਣਾਈਆਂ, ਸਿਰਫ ਟੀਮ ਇੰਡੀਆ ਦੇ ਖਿਡਾਰੀ ਬਣਾਏ ਨੇ। ਆਪਣੇ ਸਾਡੇ ਭਾਰਤ ਦਾ ਮੈਚ ਹੈਗਾ ਸੀ, ਮੈਂ ਆਪਣੇ ਭਾਰਤ ਦੇ ਖਿਡਾਰੀਆਂ ਦੀ ਫੋਟੋਆਂ ਲਗਾ ਕੇ, ਆਪਣੇ ਦੇਸ਼ ਦਾ ਝੰਡਾ ਉਹਦੇ ਉੱਤੇ ਲਗਾ ਕੇ ਆਪਣੇ ਭਾਰਤ ਵੱਲੋਂ ਪਤੰਗਾਂ ਬਣਾਈਆਂ ਗਈਆਂ ਤੇ ਆਪਣੇ ਭਾਰਤੀ ਖਿਡਾਰੀਆਂ ਨੂੰ ਮੈਂ ਸ਼ੁਭਕਾਮਨਾਵਾਂ ਦਿੱਤੀਆਂ। ਜਿੰਨੀਆਂ ਵੀ ਪਤੰਗਾਂ ਬਣੀਆਂ, ਸਾਡੀ ਟੀਮ ਇੰਡੀਆ ਦੇ, ਸਾਡੇ ਦੇਸ਼ ਦੇ ਪ- ਖਿਡਾਰੀਆਂ ਦੀਆਂ ਪਤੰਗਾਂ ਬਣੀਆਂ ਜੀ।
ਮੈਨੂੰ ਦੱਸੋ ਵੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਤੇ ਮੈਨੂੰ ਦੱਸੋ ਵੀ ਹੋਰ ਤੁਸੀਂ ਪਤੰਗਾਂ ਦੀ ਗੱਲ ਕਰੀਏ, ਪਤੰਗਾਂ ਵਿੱਚ ਹੋਰ ਤੁਸੀਂ ਕੀ ਕੀ ਬਣਾਉਂਦੇ ਹੋ, ਹੁਣ ਤੱਕ ਕਿੰਨੇ ਕੁ ਵਰਲਡ ਰਿਕਾਰਡ ਤੁਸੀਂ ਬਣਾ ਚੁੱਕੇ ਹੋ?
ਮੈਂ ਜੀ ਪਤੰਗਾਂ ਬਣਾ ਬਣਾਉਣ 'ਚ ਬਹੁਤ ਮਾਹਿਰ ਹਾਂ। ਮੈਂ ਹਾਲੇ ਤੱਕ ਬੋਤਲ 'ਚ ਤੇ ਬਲਬ 'ਚ ਵੀ ਪਤੰਗ ਬਣਾ ਲੈਂਦਾ। ਉਹ ਕਿ ਮੈਂ ਪੂਰੇ ਵਰਲਡ 'ਚ ਇਕੱਲਾ ਕਲਾਕਾਰ ਹਾਂ ਜਿਹੜਾ ਬੋਤਲ ਤੇ ਬਲਬ ਦੇ ਵਿੱਚ ਪਤੰਗ ਤਿਆਰ ਕਰਦਾ। ਉਸ ਤੋਂ ਇਲਾਵਾ ਮੇਰੇ ਹਾਲੇ ਤੱਕ ਸੱਠ ਰਿਕਾਰਡ ਜਿਹੜੇ ਦਰਜ ਹੋ ਚੁੱਕੇ ਨੇ ਮੇਰੇ ਨਾਂ, ਜਿਹਦੇ ਵਿੱਚ world record, Asia Book of Record ਜਿਹੜਾ ਮੈਨੂੰ ਹੁਣ ਦਰਜ ਮਿਲਿਆ, U S A record, Limca Book of India Book of Record, Unique World Record, ਜਿੰਨੀਆਂ ਵੀ ਬੁੱਕਾਂ ਨੇ ਸਾਰਿਆਂ 'ਚ ਮੇਰੇ ਨਾਂ ਛਪ ਚੁੱਕੇ ਨੇ। ਇਸ ਟਾਈਮ ਮੇਰੇ ਨਾਂ ਤੀਹ ਰਿਕਾਰਡ ਜਿਹੜੇ ਵਰਲਡ ਦਾ ਨੈਸ਼ਨਲ ਹੈਗੇ ਨੇ ਤੇ ਸੱਠ ਰਿਕਾਰਡ ਜਿਹੜੇ ਮੇਰੇ ਵਰਲਡ ਰਿਕਾਰਡ ਦਰਜ ਹੋ ਚੁੱਕੇ ਨੇ ਜੀ।
ਤੇ ਮੈਨੂੰ ਇਸ ਵੀ ਮਿਹਨਤ ਕਿੰਨੀ ਕੁ ਲੱਗਦੀ ਹੈ ਜਦੋਂ ਤੁਸੀਂ ਪਤੰਗਾਂ ਤਿਆਰ ਕਰਦੇ ਹੋ ਇਸ ਤਰ੍ਹਾਂ ਦੀਆਂ, ਤੇ ਮਨ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਤੁਹਾਡੇ ਜਿਹੜੇ ਵੱਡੇ ਵੱਡੇ ਰਿਕਾਰਡ ਨੇ, ਵਰਲਡ ਰਿਕਾਰਡ ਤਾਂ ਇੱਦਾਂ ਜਾਣੇ ਜਾਂਦੇ ਨੇ, ਅੱਜ ਪੂਰੇ ਪੰਜਾਬ 'ਚ ਨਹੀਂ, ਪੂਰੇ ਭਾਰਤ 'ਚ, ਪੂਰੇ ਵਰਲਡ 'ਚ ਤੁਹਾਡਾ ਨਾਂ ਆ ਵੀ ਜਗਮੋਹਨ ਕਲੌਂਜੀਆ ਹੈ ਅੰਮ੍ਰਿਤਸਰ ਵਿੱਚ ਜਿਹੜਾ ਪਤੰਗ ਪ੍ਰੇਮੀ ਹੈ, ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਪਤੰਗਾਂ ਬਣਾਉਂਦਾ ਹੈ।
ਇਹ ਜੀ ਸਾਡੇ ਦੇਸ਼ ਪ੍ਰੇਮੀ, ਸਾਡੇ ਪੰਜਾਬ ਨਿਵਾਸੀਆਂ ਦਾ ਪ੍ਰੇਮ ਹੈ, ਜਿਨ੍ਹਾਂ ਨੇ ਕਿ ਮੈਨੂੰ ਆਸ਼ੀਰਵਾਦ ਦਿੱਤਾ, ਆਸ਼ੀਸ਼ ਦਿੱਤੀ ਹੈ ਕਿ ਮੈਂ ਅੱਜ ਇੱਥੇ ਤੱਕ ਪਹੁੰਚਿਆ। ਮੈਨੂੰ ਪਤੰਗਾਂ ਬਣਾਉਂਦੇ ਤੇ ਕਾਫੀ ਚਿਰ ਹੋ ਗਏ ਨੇ, ਪਰ ਮੈਂ ਤਰ੍ਹਾਂ ਤਰ੍ਹਾਂ ਦੀਆਂ ਪਤੰਗਾਂ ਬਣਾਉਂਦਾ, ਹਰ ਤਰ੍ਹਾਂ ਦੀਆਂ ਪਤੰਗਾਂ ਬਣਾ ਕੇ, ਇਹ ਜਿਹੜੀ ਮੈਂ ਪਤੰਗਾਂ ਬਣਾਉਂਦਾ, ਜ਼ਿਆਦਾ ਪਤੰਗਾਂ ਮੈਂ ਦੇਸ਼ ਭਗਤੀ ਦੀਆਂ ਅਤੇ ਆਪਣੇ ਕ੍ਰਿਕਟ ਪ੍ਰੇਮ ਕ੍ਰਿਕਟ ਦੀਆਂ ਪਤੰਗਾਂ ਬਣਾਉਂਦਾ। ਮੈਂ ਜਿਹੜੀ ਪ੍ਰਦਰਸ਼ਨੀ ਲਗਾਉਂਦਾ, ਮੇਰੇ ਘਰ ਹਰ ਵੇਲੇ ਪ੍ਰਦਰਸ਼ਨੀ ਲੱਗੀ ਰਹਿੰਦੀ ਹੈ। ਇਹਦੇ ਵਿੱਚ ਕ੍ਰਿਕਟ ਦੇ ਖਿਡਾਰੀਆਂ ਦੀਆਂ ਪਤੰਗਾਂ ਅਤੇ ਦੇਸ਼ ਭਗਤ ਜਿਨ੍ਹਾਂ ਸਾਨੂੰ ਦੇਸ਼ ਦੀ ਆਜ਼ਾਦੀ ਦਿਲਾਈ, ਸਾਰੇ ਰਾਸ਼ਟਰਪਤੀ, ਸਾਰੇ ਪ੍ਰਧਾਨ ਮੰਤਰੀ, ਮੈਂ ਉਹਨਾਂ ਦੀਆਂ ਪਤੰਗਾਂ ਲਗਾ ਕੇ ਆਪਣੀ ਪ੍ਰਦਰਸ਼ਨੀ 'ਚ ਲਗਾਉਂਦਾ। ਇਹ 'ਚੋਂ ਮੈਨੂੰ ਇਨਕਮ ਕੋਈ ਨਹੀਂ ਹੈ, ਮੈਂ ਇਹਦੇ ਪਤੰਗਾਂ ਸੇਲ ਨਹੀਂ ਕਰਦਾ, ਸਿਰਫ ਆਪਣੀ ਪ੍ਰਦਰਸ਼ਨੀ 'ਚ ਲਗਾ ਕੇ ਆਪਣੀ ਜੇਬ ਵਿੱਚੋਂ ਪੈਸੇ ਖਰਚ ਕੇ ਮੈਂ ਪਤੰਗਾਂ ਤਿਆਰ ਕਰਦਾ। ਅਤੇ ਜਦੋਂ ਆਉਂਦੇ ਨੇ ਦਰਸ਼ਕ ਵੇਖਣ ਆਉਂਦੇ ਨੇ, ਪਤੰਗਾਂ ਵੇਖਣ ਆਉਂਦੇ, ਉਹ ਬਹੁਤ ਖੁਸ਼ ਹੁੰਦੇ ਨੇ। ਉਹਨਾਂ ਦੀ ਖੁਸ਼ੀ ਵੇਖ ਕੇ ਮੇਰੇ ਪੈਸੇ ਪੂਰੇ ਹੋ ਜਾਂਦੇ ਨੇ ਅਤੇ ਮੈਨੂੰ ਹੌਸਲਾ ਹੁੰਦਾ ਕਿ ਮੈਂ ਅੱਜ ਪੈਸੇ ਲਾ ਕੇ ਤੇ ਲਗਾ ਕੇ ਪਤੰਗਾਂ ਤਿਆਰ ਕੀਤੀਆਂ ਅਤੇ ਇਹਨੂੰ ਵੇਖ ਕੇ ਲੋਕ ਬਹੁਤ ਖੁਸ਼ ਹੋਏ ਨੇ। ਇਸ ਕਰਕੇ ਉਹ ਮੈਨੂੰ ਦੁਆਵਾਂ ਦੇ ਕੇ ਜਾਂਦੇ ਨੇ ਕਿ ਤੁਸੀਂ ਇਸ ਤੋਂ ਵਧੀਆ, ਮੇਰਾ ਹੌਸਲਾ ਵੱਧਦਾ ਕਿ ਉਹ ਕਹਿੰਦੇ ਇਸ ਤੋਂ ਵਧੀਆ ਹੋਰ ਪਤੰਗਾਂ ਬਣਾਓ, ਅਤੇ ਮੈਂ ਪ੍ਰਦਰਸ਼ਨੀ ਹਰ ਵੇਲੇ ਬਾਰਾਂ ਮਹੀਨੇ ਬਣਾ ਲਗਾ ਕੇ ਰੱਖਦਾ ਜੀ।
ਜਗਮੋਹਨ ਜੀ, ਕਿ ਸੋਚਿਆ ਸੀ ਵੀ ਇਸ ਤਰ੍ਹਾਂ ਪਤੰਗਾਂ ਉਡਾਉਂਦੇ ਉਡਾਉਂਦੇ ਪਤੰਗ ਪ੍ਰੇਮੀ ਬਣ ਜਾਂਗੇ, ਕ੍ਰਿਕਟ ਪ੍ਰੇਮੀ ਬਣ ਜਾਂਗੇ, ਅਸੀਂ ਪੂਰੇ ਵਰਲਡ 'ਚ ਨਾਂ ਆ, ਰਿਕਾਰਡ ਬਣ ਗਏ ਨੇ, ਕਦੀ ਸੋਚਿਆ ਸੀ ਇਸ ਤਰ੍ਹਾਂ ਮਸ਼ਹੂਰ ਹੋ ਜਾਓਗੇ ਜੀ?
ਨਹੀਂ ਜੀ, ਪਹਿਲਾਂ ਮੈਂ ਜ਼ਿਆਦਾ ਪੜ੍ਹ ਨਹੀਂ ਸਕਿਆ। ਮੈਂ ਅੱਠਵੀਂ ਪ- ਕਲਾਸ ਤੱਕ ਪੜ੍ਹਾਈ ਕੀਤੀ, ਮੇਰਾ ਪੜ੍ਹਾਈ 'ਚ ਮਨ ਨਹੀਂ ਲੱਗਾ। ਮੇਰੇ ਡੈਡੀ ਨੇ, ਜਵਾਲਾ ਪ੍ਰਸਾਦ ਜੀ ਹੈਗੇ ਸੀਗੇ ਅਤੇ ਭਰਾ ਚੰਦਰ ਮੋਹਨ ਹੈਗਾ, ਉਹਨਾਂ ਨੇ ਮੈਨੂੰ ਪਤੰਗਾਂ ਦੇ ਕੰਮ ਦੀ ਜ- ਜ- ਸਿੱਖਣ ਵਾਸਤੇ ਮੈਨੂੰ ਕਿਹਾ ਅਤੇ ਮੈਂ ਆਪਣੇ ਉਸਤਾਦ ਰਮਨ ਕੁਮਾਰ ਜੀ ਕੋਲੋਂ ਪਤੰਗਾਂ ਦਾ ਕੰਮ ਸਿੱਖਿਆ। ਭਾਵੇਂ ਉਹਨਾਂ ਨੇ ਸਾਰੀਆਂ ਪਤੰਗਾਂ ਮੈਨੂੰ ਨਹੀਂ ਸਿਖਾਈਆਂ, ਮੈਂ ਆਪ ਬਣਾਉਣੀਆਂ ਸ਼ੁਰੂ ਕੀਤੀਆਂ, ਪਰ ਮੈਂ ਹਰ ਤਰ੍ਹਾਂ ਦੀਆਂ ਪਤੰਗਾਂ ਬਣਾਉਣੀਆਂ ਸ਼ੁਰੂ ਕਰ ਲੈਂਦਾ। ਜੋ ਵੀ ਹੋਏ ਮੈਂ ਵੇਖਦਾ, ਚਾਰ ਵਾਰੀ ਮੈਂ ਵੇਖਦਾ, ਕੋਈ ਵੀ ਪਤੰਗ ਜਿਹੜੀ ਮੈਂ ਵੱਖਰੇ ਡਿਜ਼ਾਈਨ ਦੀ ਬਣਾਉਂਦਾ, ਜਿਹੜੀ ਕਿ ਮੇਰੇ ਮੈਨੂੰ ਸ ਖਾਸ ਕਰਕੇ ਸਾਰੇ ਮੀਡੀਆ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ, ਜਿਨ੍ਹਾਂ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਛੋਟੇ ਛੋਟੇ ਤੋਂ ਲੈ ਕੇ ਵੱਡੇ ਵੱਡੇ ਪ੍ਰੋਗਰਾਮ ਪਤੰਗਾਂ ਦੇ ਸਾਰੇ ਪੇ ਪ੍ਰਦਰਸ਼ਨੀਆਂ ਪੇਸ਼ ਕੇ ਅਖਬਾਰਾਂ 'ਚ ਅਤੇ ਟੀ ਵੀ ਦੇ ਵਿੱਚ ਦਿਖਾਈਆਂ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਮੀਡੀਆ ਦਾ, ਜਿਨ੍ਹਾਂ ਨੇ ਮੇਰੇ ਵਾਸਤੇ ਇੰਨੇ ਕੀਤਾ। ਉਹਨਾਂ ਦੀ ਬਦੌਲਤ ਅੱਜ ਮੈਂ ਸੱਠ ਵਰਲਡ ਰਿਕਾਰਡ ਬਣਾ ਕੇ ਆਪਣੇ ਦੇਸ਼ ਵਿੱਚ ਬੈਠਾ ਹੋਇਆ ਅਤੇ ਮੈਂ ਆਪਣੇ ਭਾਰਤ ਦੇਸ਼ ਨਾਲ ਬਹੁਤ ਪ੍ਰੇਮ ਕਰਦਾ। ਅਤੇ ਮੈਂ ਜਿਹੜੇ ਸਾਡੇ ਭਾਰਤੀ ਹੈਗੇ ਨੇ, ਮੈਂ ਉਹਨਾਂ ਨੂੰ ਕਹਾਂਗਾ ਕਿ ਅੱਜ ਦਾ ਜਿਹੜਾ ਯੁੱਗ ਬਹੁਤ ਅੱਛਾ ਯੁੱਗ ਹੈ। ਆਪਣੇ ਭਾਰਤ ਨਾਲ ਪ੍ਰੇਮ ਕਰੋ, ਨਸ਼ਾ ਬਿਲਕੁਲ ਨਾ ਕਰੋ, ਐਸਾ ਕੰਮ ਕਰੋ, ਆਪਣੇ ਦੇਸ਼ ਵਾਸਤੇ ਕੰਮ ਕਰੋ, ਆਪਣਾ ਦੇਸ਼ ਦਾ ਨਾਂ ਰੋਸ਼ਨ ਕਰੋ, ਜੇ 'ਚ ਲੋਕੀ ਕਹਿਣ ਕਿ ਕੋਈ ਲੋਕੀ ਕਹਿਣ ਵੀ ਕਿ ਇਹ ਬੰਦੇ ਨੇ ਪੰਜਾਬ ਦਾ ਜਾਂ ਸਾਡੇ ਭਾਰਤ ਦਾ ਜਾਂ ਅੰਮ੍ਰਿਤਸਰ ਦਾ ਨਾਂ ਰੋਸ਼ਨ ਕੀਤਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਕਰਦੇ ਨੂੰ?
ਮੈਨੂੰ ਜੀ ਪੈਂਤੀ ਚਾਲੀ ਸਾਲ ਹੋ ਗਏ ਨੇ ਜੀ ਪਤੰਗਾਂ ਬਣਾਉਂਦੇ, ਪ੍ਰਦਰਸ਼ਨੀਆਂ ਲਗਾਉਂਦੇ ਮੈਨੂੰ ਪੱਚੀ ਸਾਲ ਹੋ ਗਏ ਨੇ ਜੀ। ਮੈਂ ਹਰ ਸਾਲ ਪ੍ਰਦਰਸ਼ਨੀ ਬਣਾ ਕੇ ਰੱਖਦਾ। ਮੈਂ ਜਿੰਨੀਆਂ ਸਾਡੇ ਭਾਰਤ ਦੇ ਫੇਮਸ ਖਿਡਾਰੀ ਹੁੰਦੇ ਨੇ, ਐਕਟਰ ਹੁੰਦੇ ਨੇ, ਮੈਂ ਉਹਨਾਂ ਦੀਆਂ ਪਤੰਗਾਂ ਬਣਾਉਂਦਾ। ਜਿਵੇਂ ਸਾਡੇ ਬਹੁਤ ਮੋਦੀ ਜੀ ਹੈਗੇ, ਪ੍ਰਧਾਨ ਮੰਤਰੀ ਜੀ ਹੈਗੇ, ਧੋਨੀ ਜੀ ਹੋ ਗਏ, ਅਮਿਤਾਭ ਬੱਚਨ ਜੀ ਹੋ ਗਏ, ਲਤਾ ਜੀ ਹੋ ਗਏ, ਅਬਦੁਲ ਕਲਾਮ ਜੀ ਹੋ ਗਏ, ਮੁਕੇਸ਼ ਜੀ ਹੋ ਗਏ, ਮੈਂ ਇਹਨਾਂ ਦੀਆਂ ਖਾਸ ਪਤੰਗਾਂ ਬਣਾ ਕੇ ਆਪਣੀ ਪ੍ਰਦਰਸ਼ਨੀ 'ਚ ਲਗਾਈਆਂ ਹੋਈਆਂ ਨੇ ਕਿ ਇਹ ਜਿਹੜੀਆਂ ਸਾਰੀਆਂ ਸਾਡੇ ਭਾਰਤ ਦੀਆਂ ਮਹਾਨ ਹਸਤੀਆਂ ਨੇ ਜੀ।
ਅਸੀਂ ਦੇਖਿਆ ਤੁਸੀਂ ਘਰ ਦੀ ਟੈਂਚੀ ਦੀ ਗੱਲ ਕਰੀਏ, ਆਪਣੇ ਲੋਕਰ ਦੀ ਗੱਲ ਕਰੀਏ, ਤੁਹਾਡਾ ਹੇਅਰ ਸਟਾਈਲ ਜਿਹੜਾ ਕੰਘਾ ਜਿਹੜਾ ਵਾ, ਉਹ ਵੀ ਜਿਹੜਾ ਉਸੇ ਪਤੰਗ ਦੇ ਸ਼ੇਪ ਦੇ ਵਿੱਚ ਹੈਗਾ ਵਾ, ਜਿਹੜਾ ਘਰ ਦਾ ਸ਼ੀਸ਼ਾ ਵੇਖਣ ਵਾਲਾ ਵੀ।
ਮੈਨੂੰ ਪਤੰਗਬਾਜ਼ੀ ਦਾ ਬਹੁਤ ਸ਼ੌਂਕ ਹੈ। ਇੱਥੇ ਤੱਕ ਕਿ ਜੀ ਮੇਰੇ ਘਰ ਦੀ ਜਿਹੜੀ ਪਾਣੀ ਦੀ ਟੈਂਕੀ, ਉਹ ਪਾਣੀ ਪਤੰਗ ਦੇ ਰੂਪ 'ਚ ਬਣੀ ਹੈ। ਜਿਹੜਾ ਮੇਰੇ ਘਰ ਦਾ ਲੁੱਕ ਵਾਲ ਹੈ, ਜੇ ਤੇ ਮੈਂ ਸ਼ੀਸ਼ੇ 'ਚ ਸਿਰ ਬੰਨ੍ਹਦਾ, ਉਹ ਵੀ ਪਤੰਗ ਦੇ ਰੂਪ ਦੇ ਵਿੱਚ ਬਣਿਆ। ਇੱਥੋਂ ਤੱਕ ਕਿ ਦਰਵਾਜ਼ੇ 'ਤੇ ਵੀ ਪਤੰਗਾਂ ਬਣੀਆਂ ਅਤੇ ਪੀ ਓ ਪੀ 'ਚ ਵੀ ਪਤੰਗਾਂ ਮੈਂ ਬਣਾਈਆਂ ਹੋਈਆਂ। ਔਰ ਜੋ ਮੈਂ ਇਸ ਗਲੇ ਵਿੱਚ ਸੋਨੇ ਦੀ ਚੇਨ ਪਾਉਂਦਾ ਅਤੇ ਉਹ 'ਚ ਪਤੰਗ ਜਿਹੜਾ ਲੋਕਟ ਹੈਗਾ, ਉਹ ਵੀ ਸੋਨੇ ਦੀ ਪਤੰਗ ਦੀ ਸ਼ੇਪ ਵਿੱਚ ਹੈ। ਉਹ ਲੋਕਟ ਮੈਂ ਪਤੰਗ ਦੀ ਸ਼ੇਪ ਦੇ ਸੋਨੇ ਵਾਲੇ ਬਣਾ ਕੇ ਪਾਉਂਦਾ ਜੀ।
ਤੇ ਮੈਨੂੰ ਇਹ ਦੱਸੋ ਵੀ ਹੁਣ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ? ਇੰਨਾ ਨਾਂ ਬਣਾਇਆ, ਕਦੀ ਘਰਦਿਆਂ ਨੇ ਮਨਾ ਕੀਤਾ ਸੀ ਕਿ ਰੋਕਿਆ ਟੋਕਿਆ ਸੀ ਵੀ ਯਾਰ ਕਿਹੜੇ ਕੰਮਾਂ 'ਚ ਪੈ ਗਿਆ ਵਾ? ਕਦੀ ਪਤੰਗਾਂ ਬਣਾ ਕੇ ਵੀ ਜਾਂ ਕਿਤੇ ਪਤੰਗਾਂ ਉਡਾ ਕੇ ਵੀ ਕੋਈ ਆਪਣਾ ਨਾਮ ਕਮਾਉਂਦਾ ਵਾ, ਕੋਈ ਕੰਮਕਾਰ ਕਰ ਰਿਹਾ, ਘਰ ਦੇ ਕਿੰਨੇ ਕੁ ਟੋਕਦੇ ਸੀ ਇੱਥੋਂ?
ਸੁਪਨਾ ਹੀ ਨਹੀਂ ਸੀ ਵੇਖਿਆ ਕਿ ਜੀ ਪਤੰਗਾਂ ਦੇ ਕੰਮ 'ਚ। ਪਹਿਲਾਂ ਤਾਂ ਅਸੀਂ ਸਕੂਲੋਂ ਫੁੱਟ ਕੇ ਗੁੱਡੀਆਂ ਲੁੱਟਦੇ ਸੀਗੇ ਸਾਰਾ ਦਿਨ। ਸਾਡੇ ਡੈਡੀ ਕਹਿੰਦੇ ਸਾਰਾ ਦਿਨ ਭੁੱਖਾ ਮਰੇਗਾ ਤੂੰ, ਭੁੱਖਾ ਮਰੇਗਾ, ਕੰਮ ਨਹੀਂ ਕਰ ਸਕਦਾ, ਤੈਨੂੰ ਗੁੱਡੀਆਂ ਹੀ ਜਿਹੜੀਆਂ ਲੁੱਟਣ ਜਾਂਦਾ ਜਾਂਦਾ ਇਹੀਓ ਤੈਨੂੰ ਰੋਟੀ ਕਮਾ ਕੇ ਖਾਣਗੀਆਂ। ਉਹਨਾਂ ਦੀ ਗੱਲ ਅੱਜ ਸੱਚ ਹੋਈ ਕਿ ਉਹੀਓ ਪਤੰਗਾਂ ਜਿਹੜੀਆਂ ਮੈਂ ਲੁੱਟਣ ਜਾਂਦਾ ਸੀ, ਅੱਜ ਮੈਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਮੈਂ ਪਤੰਗਾਂ ਬਣਾ ਬਣਾ ਕੇ ਜਿਹੜੇ ਇੱਥੇ ਤੱਕ ਪਹੁੰਚ ਗਿਆ ਕਿ ਮੈਂ ਅੱਜ ਇੰਨੇ ਰਿਕਾਰਡ ਹਾਸਿਲ ਕਰ ਲਏ ਜੀ।
ਤੇ ਮੈਨੂੰ ਇਹ ਦੱਸੋ ਕਿ ਤੁਹਾਡਾ ਸਭ ਤੋਂ ਅ, ਵੱਡਾ ਰਿਕਾਰਡ ਕਿਹੜਾ ਵਾ, ਸਭ ਤੋਂ ਛੋਟਾ ਰਿਕਾਰਡ ਕਿਹੜਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੱਥੋਂ ਕਿੱਥੋਂ ਬਣਾਇਆ ਤੁਸੀਂ?
ਸਭ ਤੋਂ ਜਿਹੜਾ ਮੇਰਾ ਵੱਡਾ ਰਿਕਾਰਡ ਹੈਗਾ ਜੀ, ਉਹ ਜਿਹੜਾ ਮੇਰਾ ਹੈਗਾ, ਜਿਹੜੀਆਂ ਪਤੰਗਾਂ ਹੈਗੀਆਂ, ਮੈਂ ਸਤਾਰਾਂ ਹਜ਼ਾਰ ਤੋਂ ਵੱਖ ਡਿਜ਼ਾਈਨ ਦੀਆਂ ਪਤੰਗਾਂ ਬਣਾ ਚੁੱਕਿਆ, ਜਿਹਦਾ ਨਾਂ ਲਿਮਕਾ ਬੁੱਕ, ਉਹ ਇੰਡੀਆ ਬੁੱਕ ਆਫ ਰਿਕਾਰਡ ਅਤੇ ਯੂਨਿਕ ਵਰਲਡ ਰਿਕਾਰਡ ਅਤੇ ਜਿਹੜਾ ਆਪਣਾ U S A world record ਹੈਗਾ, ਉਹਦੇ ਵਿੱਚ ਮੇਰਾ ਨਾਂ ਦਰਜ ਹੋ ਚੁੱਕਿਆ। ਉਸ ਤੋਂ ਇਲਾਵਾ ਮੈਂ ਬੋਤਲ ਦੇ ਵਿੱਚ ਵੀ ਪਤੰਗ ਬਣਾ ਲੈਂਦਾ, ਇੱਕ ਡੋਰ ਨਾਲ ਮੈਂ ਗਿਆਰਾਂ ਸੌ ਪਤੰਗਾਂ ਤਿਰੰਗੀਆਂ ਇਕੱਠੀਆਂ ਉਡਾਉਂਦਾ ਜੀ। ਉਸ ਤੋਂ ਇਲਾਵਾ ਮੈਂ ਸੂਈ ਦੇ ਛੇ ਸੌ ਛੱਤੀ ਪਤੰਗਾਂ ਆਰ ਪਾਰ ਕੱਢੀਆਂ। ਇੱਕ ਮਾਚਿਸ ਦੇ ਡੱਬੇ ਦੇ ਵਿੱਚੋਂ ਮੈਂ ਤਿੰਨ ਸੌ ਪਤੰਗਾਂ ਪੈਕ ਕਰਕੇ ਇੱਕ ਰਿਕਾਰਡ ਬਣਾਇਆ ਸੀਗਾ। ਉਸ ਤੋਂ ਬਾਅਦ ਖਰੇ ਮੈਂ ਕੁਝ ਖੇਤੀਬਾੜੀ ਦੇ ਰਿਕਾਰਡ ਵੀ ਬਣਾਏ ਨੇ ਅਤੇ ਕੁਝ ਪਤੰਗ ਦੇ ਵੀ ਬਣਾਏ ਨੇ। ਖੇਤੀਬਾੜੀ ਦੇ ਵਿੱਚ ਮੈਂ ਇੱਕ ਬੱਤੀ ਫੁੱਟ ਉੱਚਾ ਪਪੀਤਾ ਤਿਆਰ ਕੀਤਾ, ਜਿਹਦਾ ਨਾਂ ਲਿਮਕਾ ਬੁੱਕ ਵਿੱਚ ਲਿਮਕਾ ਬੁੱਕ ਆਫ ਰਿਕਾਰਡ 'ਚ ਦਰਜ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਮੈਂ ਇੱਕ ਸਭ ਤੋਂ ਛੋਟਾ ਗੋਭੀ ਦਾ ਫੁੱਲ ਤਿਆਰ ਕੀਤਾ, ਜਿਹਦਾ weight ਪੰਜ ਗ੍ਰਾਮ ਸੀਗਾ, ਉਹਦਾ ਨਾਮ ਵਰਲਡ ਰਿਕਾਰਡ ਇੰਡੀਆ ਦੇ ਵਿੱਚ ਨਾਮ ਦਰਜ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਮੈਂ ਜਿਹੜਾ ਭਿੰਡੀ ਦਾ ਬੂਟਾ ਹੈਗਾ ਅਤੇ ਗੁਲਾਬ ਦਾ ਬੂਟਾ ਹੈਗਾ, ਵੀਹ ਵੀਹ ਫੁੱਟ ਉੱਚਾ ਬੂਟਾ ਵੀ ਤਿਆਰ ਕੀਤਾ। ਉਹਨਾਂ ਦੇ ਮੇਰੇ ਨਕਾ ਜਿਹੜੇ ਰਿਕਾਰਡ ਹੈਗੇ ਇੰਡੀਆ ਬੁੱਕ ਅਤੇ ਯੂਨਿਕ ਵਰਲਡ ਰਿਕਾਰਡ 'ਚ ਨਾਮ ਮੇਰੇ ਦਰਜ ਹੋ ਚੁੱਕੇ ਨੇ ਜੀ।
ਅਸੀਂ ਦੇਖਿਆ ਤੁਹਾਡਾ ਜਿਹੜਾ ਕਮਰਾ ਵਾ ਸਾਰਾ ਜਿੱਥੇ ਬੈਠੇ ਆ, ਸਾਰਾ ਰਿਕਾਰਡਾਂ ਨਾਲ ਭਰਿਆ ਪਿਆ ਵਾ। ਇੱਕ ਬੰਨੇ ਸ਼ੀਲਡਾਂ ਵਾ, ਤੁਹਾਡੇ ਮੈਡਲ ਆ, ਤੁਹਾਡੇ ਸਰਟੀਫਿਕੇਟ ਆ, ਤੁਹਾਡਾ ਰਿਕਾਰਡ, ਮਨ ਨੂੰ ਕਿੰਨਾ ਕੁ ਚੰਗਾ ਲੱਗਦਾ ਜਦੋਂ ਕਿ ਸੋਚਿਆ ਨਹੀਂ ਵੀ ਜਿਹੜਾ ਬੰਦਾ ਅੱਠਵੀਂ ਫੇਲ ਹੋਵੇ ਜਾਂ ਅੱਠਵੀਂ ਮਸਾਂ ਪਾਸ ਕੀਤੀ ਹੋਵੇ ਤੇ ਅੱਜ ਇੰਨਾ ਚੰਗਾ ਮੁਕਾਮ ਹਾਸਲ ਕਰ ਲਿਆ, ਕਿ ਲੱਗਦਾ ਨਹੀਂ ਕਿਸਮਤ ਜਿਹੜੀ ਆ ਉਹ ਵੀ ਤੁਹਾਡਾ ਸਾਥ ਦੇਗੀ ਆ? ਅਸੀਂ ਦੇਖਿਆ ਬੜੇ ਪੜ੍ਹੇ ਬੜੇ ਲਿਖੇ ਜਿਹੜੀਆਂ ਡਿਗਰੀ ਐਮਏ ਕਰਕੇ ਵੀ ਉਹ ਇੰਨਾ ਰਿਕਾਰਡ ਨਹੀਂ, ਇੰਨਾ ਡਿਗਰੀਆਂ ਨਹੀਂ ਹਾਸਲ ਕਰਦੇ ਜਿੰਨਾ ਤੁਸੀਂ ਅੱਠਵੀਂ ਪਾਸ ਕਰਕੇ ਇੰਨਾ ਰਿਕਾਰਡ ਕਰ ਲਿਆ।
ਜੀ, ਕਦੀ ਸੋਚਿਆ ਨਹੀਂ ਸੀਗਾ ਕਿ ਜਿਹੜੀ ਅਸੀਂ ਪਤੰਗਾਂ ਦੇ ਵਿੱਚੋਂ ਕੁਝ ਬਣਾ ਕੇ ਅਸੀਂ ਇੱਥੋਂ ਭਾਰਤ ਵਿੱਚ ਆਪਣਾ ਨਾਂ ਕਮਾਵਾਂਗੇ, ਦੂਰ ਦਰੇਸ਼ ਜਿਹੜੇ ਦਰਾ- ਦੇਸ਼ ਹੈਗੇ ਨੇ ਉਹਨਾਂ 'ਚ ਵੀ ਅਸੀਂ ਨਾਂ ਕਮਾਵਾਂਗੇ, ਕਦੀ ਸੋਚਿਆ ਨਹੀਂ ਸੀਗਾ। ਇਹ ਜਿਹੜਾ ਮੇਰਾ ਕਮਰਾ, ਇਹਨੂੰ ਰਿਕਾਰਡ ਰੂਮ ਕਿਹਾ ਜਾਂਦਾ, ਮੈਂ ਇਹਨੂੰ ਰਿਕਾਰਡ ਰੂਮ ਕਹਿੰਦਾ। ਇਹਦੇ ਵਿੱਚ ਮੈਂ ਸਾਰੇ ਜਿੰਨੇ ਵੀ ਮੇਰੀਆਂ ਸ਼ੀਲਡਾਂ ਹੈਗੀਆਂ ਤੇ ਜਿੰਨੇ ਵੀ ਮੇਰੇ ਸਰਟੀਫਿਕੇਟ ਹੈਗੇ ਉਹ ਵਿੱਚ ਲਗਾਏ ਹੋਏ ਗਏ ਨੇ। ਕਈ ਜਿਹੜੀਆਂ ਸਮਾਜਿਕ ਸੰਸਥਾਵਾਂ ਹੈਗੀਆਂ ਉਹ ਮੈਨੂੰ ਕਈ ਵਾਰੀ ਸਨਮਾਨਿਤ ਕਰ ਚੁੱਕੀਆਂ, ਜਿਵੇਂ ਰੋਟਰੀ ਕਲੱਬ ਹੋ ਗਈ, ਨਿੰਪਾ ਕਲੱਬ ਹੋ ਗਈ, ਇਹ ਕਈ ਸੰਸਥਾਵਾਂ ਹੈਗੀਆਂ ਜਿਨ੍ਹਾਂ ਨੇ ਮੈਨੂੰ ਸਨਮਾਨਿਤ ਕੀਤਾ। ਪਰ ਮੈਨੂੰ ਦੁੱਖ ਹੋਇਆ ਕਿ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨੇ ਹਾਲੇ ਤੱਕ ਮੈਨੂੰ ਕੋਈ ਸਨਮਾਨ ਨਹੀਂ ਦਿੱਤਾ। ਮੈਂ ਇਹੀਓ ਗੱਲ ਕਹਿਣਾ ਕਿ ਮੈਂ ਇੰਨੀ ਕਲਾਕਾਰੀ ਕਰਦਾ, ਜੇਕਰ ਮੈਨੂੰ ਇੱਕ ਸੂਈ ਵੀ ਦੇ ਦੇਣ ਸਨਮਾਨ ਦੇ ਤੌਰ ਤੇ, ਤੇ ਮੇਰਾ ਹੌਸਲਾ ਹੋਰ ਵਧੇਗਾ, ਮੈਂ ਇਸ ਤੋਂ ਵਧੀਆ ਅੱਛੀ ਕਲਾਕਾਰੀ ਕਰਾਂਗਾ। ਪਰ ਮੈਨੂੰ ਹਾਲੇ ਤੱਕ ਕੋਈ ਸਰਕਾਰੀ ਮਾਨ ਸਨਮਾਨ ਨਹੀਂ ਮਿਲਿਆ ਜੀ। ਇਹ ਗੱਲ ਦਾ ਮੈਨੂੰ ਪਛਤਾਵਾ, ਪਰ ਮੈਂ ਆਪਣੀ ਜੇਬ ਚੋਂ ਪੈਸੇ ਕਰਕੇ ਆਪਣੇ ਦੇਸ਼ ਭਾਰਤ ਦਾ ਨਾਂ ਰੋਸ਼ਨ ਕਰਾਂਗਾ। ਜਦੋਂ ਤੱਕ ਮੇਰੀ ਜ਼ਿੰਦਗੀ ਮੈਂ ਭਾਰਤ ਵਾਸਤੇ ਵੰਨ ਸੁਵੰਨੀ ਕਲਾਕਾਰੀ ਕਰਾਂਗਾ ਤੇ ਭਾਰਤ ਦਾ ਨਾਂ ਜਿਹੜਾ ਦੁਨੀਆ ਦੇ ਵਿੱਚ ਸਭ ਤੋਂ ਉੱਤੇ ਲੈ ਕੇ, ਉਸ ਕਰਕੇ ਕਿ ਪੰਜਾਬ 'ਚੋਂ ਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਨਾਂ ਜ਼ਰੂਰ ਰੋਸ਼ਨ ਕਰਾਂਗਾ ਜੀ।
ਮੈਨੂੰ ਇਹ ਵੀ ਖਾਸ ਕਰਕੇ ਜਗਮੋਹਨ ਜੀ, ਤੁਸੀਂ ਕ੍ਰਿਕਟ ਪ੍ਰੇਮੀਆਂ ਦੀਆਂ ਫੋਟੋਆਂ ਤਿਆਰ ਕਰਦੇ ਹੋ ਕਿ ਜਾਂ ਕਦੀ ਦੇਸ਼ ਪ੍ਰੇਮੀਆਂ ਦੀ ਵੀ ਤੁਸੀਂ ਫੋਟੋਆਂ ਤਿਆਰ ਕਰਦੇ ਹੋ? ਜਿਵੇਂ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਹੁੰਦੀ ਹੈ, ਉਦੋਂ ਤੁਸੀਂ ਕੁਝ ਤਿਆਰ ਕਰਦੇ ਹੋ ਨਾਲ?
ਜੀ, ਜਦੋਂ ਪੰਦਰਾਂ ਅਗਸਤ ਆਉਂਦੀ ਹੈ, ਦੀਵਾਲੀ ਆਉਂਦੀ, ਛੱਬੀ ਜਨਵਰੀ ਆਉਂਦੀ ਹੈ, ਉਦੋਂ ਮੈਂ ਦੇਸ਼ ਭਗਤਾਂ ਦੀਆਂ ਪਤੰਗਾਂ ਤਿਆਰ ਕਰਦਾ, ਕਿਉਂਕਿ ਸਾਡੇ ਜਿਹੜੀ ਅੱਜ ਦੀ ਪੀੜ੍ਹੀ ਹੈ ਦੇਸ਼ ਭਗਤਾਂ ਨੂੰ ਭੁੱਲਦੀ ਜਾ ਰਹੀ ਹੈ। ਉਹਨਾਂ ਨੂੰ ਪਤਾ ਨਹੀਂ। ਜਦੋਂ ਮੈਂ ਪੋਸਟਰ ਲੈਣ ਜਾਂਦਾ, ਪੋਸਟਰ ਵਾਲਾ ਮੈਨੂੰ ਕਹਿੰਦਾ, ਭਾਜੀ ਸਾਲ ਬਾਅਦ ਤੁਸੀਂ ਪੋਸਟਰ ਲੈਣ ਆਉਂਦੇ ਹੋ ਦੇਸ਼ ਭਗਤਾਂ ਦੇ, ਹੋਰ ਕੋਈ ਸਾਡੇ ਕੋਲੋਂ ਪੋਸਟਰ ਲੈਣ ਵੀ ਨਹੀਂ ਆਉਂਦਾ, ਅਸੀਂ ਤੁਹਾਡੇ ਵਾਸਤੇ ਪੋਸਟਰ ਰੱਖੇ ਹੁੰਦੇ ਨੇ। ਇਸ ਕਰਕੇ ਮੈਂ ਕਹਿੰਦਾ ਕਿ ਨਵੀਂ ਪੀੜ੍ਹੀ ਜਿਹੜੀ ਦੇਸ਼ ਭਗਤਾਂ ਨੂੰ ਨਾ ਭੁੱਲੇ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ ਹੈ, ਤੇ ਮੈਂ ਉਹਨਾਂ ਦੀ ਪ੍ਰਦਰਸ਼ਨੀ ਹਰ ਵੇਲੇ ਲਗਾ ਕੇ ਰੱਖਦਾ। ਜਦੋਂ ਵੀ ਬੱਚੇ ਪਤੰਗਾਂ ਵੇਖਣ ਆਉਂਦੇ ਨੇ ਤਾਂ ਦੇਸ਼ ਭਗਤਾਂ ਦੇ ਫੋਟੋਆਂ ਦੇਖ ਕੇ ਉਹਨਾਂ ਦੇ ਨਾਂ ਵੀ ਮੇਰੇ ਕੋਲੋਂ ਪੁੱਛਦੇ ਨੇ ਕਿ ਇਹ ਦੇਸ਼ ਭਗਤ ਜੀ ਕੌਣ ਹੈਗੇ ਨੇ। ਇਸ ਕਰਕੇ ਮੈਂ ਵਿਰਸਾ ਜਿੰਦਾ ਰੱਖਣਾ ਚਾਹੁੰਦਾ ਤੇ ਮੈਂ ਜਿਹੜੇ ਦੇਸ਼ ਭਗਤਾਂ ਦੀਆਂ ਪਤੰਗਾਂ ਤੇ ਕ੍ਰਿਕਟਰ ਦੀਆਂ ਪਤੰਗਾਂ ਮੈਂ ਬਣਾ ਕੇ ਆਪਣੀ ਪ੍ਰਦਰਸ਼ਨੀ ਹਰ ਵੇਲੇ ਲਗਾ ਕੇ ਰੱਖਦਾ ਜੀ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਜਗਮੋਹਨ ਕਲੌਂਜੀਆ ਜੀ ਜਿਹੜੇ ਕਿ ਕ੍ਰਿਕਟ ਪ੍ਰੇਮੀ ਨੇ ਅਤੇ ਖਾਸ ਕਰਕੇ ਪਤੰਗਾਂ ਲੁੱਟਦੇ ਲੁੱਟਦੇ ਜਿਹੜਾ ਕਿ ਪਤੰਗ ਪ੍ਰੇਮੀ ਬਣ ਗਏ ਨੇ। ਅੱਜ ਇਹਨਾਂ ਦੇ ਹੱਥ ਦੇ ਬਣਾਏ ਹੋਏ ਪਤੰਗਾਂ ਜਿਹੜੀਆਂ ਵਰਲਡ ਰਿਕਾਰਡ ਤੱਕ ਚੱਲ ਗਏ ਨੇ। ਹੁਣ ਤੱਕ ਲਿਮਕਾ ਬੁੱਕ ਗੱਲ ਕਰੀਏ, ਯੂਨੀਕ ਵਰਲਡ ਰਿਕਾਰਡ ਦੀ ਗੱਲ ਕਰੀਏ, ਹੋਰ ਵੀ ਇੱਕ ਬੜੇ ਬੜੇ ਵਰਲਡ ਰਿਕਾਰਡ ਜਿਹੜਾ ਉਹਨਾਂ ਤਿਆਰ ਕੀਤੇ ਨੇ ਅਤੇ ਖਾਸ ਕਰਕੇ ਉਹਨਾਂ ਸੁਨੇਹਾ ਦਿੱਤਾ ਵੀ ਜ਼ਿੰਦਗੀ 'ਚ ਮਿਹਨਤ ਜਿਹੜੀ ਬੰਦੇ ਨੂੰ ਕਰਕੇ ਬੰਦੇ ਨੂੰ ਅੱਗੇ ਲਿਆਉਂਦੀ ਆ, ਪੜ੍ਹਾਈ ਦਾ ਵੀ ਮੁੱਲ ਪੈਂਦਾ ਹੀ ਪੈਂਦਾ। ਪਰ ਇਹ ਜਿਹੜੇ ਨੇ ਸ਼ਖਸ ਸਿਰਫ ਅੱਠਵੀਂ ਪਾਸ ਨੇ। ਅੱਜ ਵੇਖ ਲਿਓ, ਇਹਨਾਂ ਦੇ ਅਸੀਂ ਵਰਲਡ ਰਿਕਾਰਡ ਜਿਹੜੇ ਕਮਰੇ 'ਚ ਬੈਠੇ ਆ, ਜਿੱਥੇ ਇੰਨੇ ਕੁ ਰਿਕਾਰਡ ਆ ਵੀ ਜਿਹੜਾ ਵੀ ਬੰਦਾ ਇੱਥੇ ਆ ਕੇ ਬਹਿੰਦਾ ਇੱਕ ਵਾਰੀ ਸੋਚਦਾ ਵੀ ਪਤਾ ਨਹੀਂ ਬੰਦਾ ਕਿੱਡਾ ਕੁ ਪੜ੍ਹਿਆ ਲਿਖਿਆ ਵਾ, ਕਿੰਨੇ ਕੁ ਵੱਡਾ ਗਿਆਨੀ ਆ, ਜਿਹੜੇ ਇੰਨੇ ਰਿਕਾਰਡ ਜਿਹੜੇ ਪ੍ਰਾਪਤ ਕੀਤੇ ਨੇ। ਤੁਸੀਂ ਦੇਖਿਆ ਕੋਈ ਵੀ ਵਰਲਡ ਰਿਕਾਰਡ ਜਿਹੜਾ ਨਹੀਂ ਇਹਨਾਂ ਜਿਹੜਾ ਛੱਡਿਆ, ਪਰ ਕਿਤੇ ਕਿਤੇ ਨਾਰਾਜ਼ਗੀ ਵੀ ਆ ਆਪਣੇ ਪੰਜਾਬ ਸਰਕਾਰ ਜੋ ਆਪਣੀ ਸੈਂਟਰ ਸਰਕਾਰ ਤੋਂ ਵੀ ਇਹਨਾਂ ਨੇ ਜਿਹੜਾ ਬਣਦਾ ਮਾਨ ਸਨਮਾਨ ਨਹੀਂ ਦਿੱਤਾ ਗਿਆ ਇਹਨਾਂ ਨੂੰ। ਇਸ ਕਰਕੇ ਇਹਨਾਂ ਦਾ ਵੀ ਮਾਨ ਸਨਮਾਨ ਕਰਨਾ ਚਾਹੀਦਾ, ਚਾਹੇ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ, ਜਦੋਂ ਵੀ ਕਿਤੇ ਭਾਈ ਮੌਕਾ ਦਿੱ- ਦਿੱਤਾ ਜਾਵੇ ਜਿੱਥੇ ਹੋਰ ਲੋਕਾਂ ਨੂੰ ਸਨਮਾਨਿਤ ਕਰਦੇ ਹੋ, ਜਗਮੋਹਨ ਜੀ ਨੂੰ ਕ- ਕਰਿਆ ਕਰੋ, ਕਿਉਂਕਿ ਪੰਜਾਬ ਦੇ ਰਹਿਣ ਵਾਲੇ ਅੰਮ੍ਰਿਤਸਰ ਸਾਹਿਬ ਦੇ ਅਤੇ ਇਹਨਾਂ ਕਰਕੇ ਜਿਹੜਾ ਕਿ ਅੱਜ ਸਾਡੇ ਪੰਜਾਬ ਦਾ, ਸਾਡੇ ਅੰਮ੍ਰਿਤਸਰ ਸਾਹਿਬ ਦਾ ਨਾਂ ਆ। ਤੁਸੀਂ ਦੇਖਿਆ ਵੱਡੇ ਵੱਡੇ ਵਰਲਡ ਰਿਕਾਰਡ ਜਿਹੜੇ ਇਹਨਾਂ ਬਣਾਏ ਨੇ, ਪਰ ਦੁੱਖ ਇਸ ਚੀਜ਼ ਦਾ, ਉਹ ਕਹਿੰਦੇ ਵੀ ਮੈਨੂੰ ਪੰਜਾਬ ਵੱਲੋਂ ਜਾਂ ਪੰਜਾਬ ਸ- ਸੈਂਟਰ ਸਰਕਾਰ ਵੱਲੋਂ ਅੱਜ ਤੱਕ ਕੋਈ ਮਾਨ ਸਨਮਾਨ ਨਹੀਂ ਦਿੱਤਾ ਗਿਆ। ਇਸ ਕਰਕੇ ਹਰ ਕੋਈ ਪ੍ਰਸ਼ੰਸਾ ਚਾਹੁੰਦਾ ਵਾ, ਹਰ ਕੋਈ ਮਾਨ ਸਨਮਾਨ ਚਾਹੁੰਦਾ। ਉਹ ਕਹਿੰਦੇ ਭਾਵੇਂ ਮਾਨ ਸਨਮਾਨ ਦੇ ਵਿੱਚ ਭਾਵੇਂ ਸੂਈ ਹੀ ਦਿੱਤੀ ਜਾਵੇ, ਉਹਦਾ ਵੀ ਮੈਂ ਜਿਹੜਾ ਮਾਨ ਸਤਿਕਾਰ ਕਰੂੰਗਾ ਅਤੇ ਉਸ ਤੋਂ ਬਾਅਦ ਹੋਰ ਵੱਡੇ ਜਿਹੜੇ ਰਿਕਾਰਡ ਉਹ ਪ੍ਰਾਪਤ ਕਰਾਂਗਾ। ਤੇ ਮੈਨੂੰ ਇਸ ਤੋਂ ਵੀ ਖਾਸ ਕਰਕੇ ਜਗਮੋਹਨ ਜੀ, ਪਰਿਵਾਰਕ ਮੈਂਬਰਾਂ ਦਾ ਕਿੰਨਾ ਕੁ ਸਹਿਯੋਗ ਹੈ, ਤੁਹਾਡੇ ਪਤਨੀ ਦਾ, ਤੁਹਾਡੇ ਬੱਚਿਆਂ ਦਾ ਕਿੰਨਾ ਕੁ ਸਹਿਯੋਗ ਤੁਹਾਡੇ ਵਿੱਚ?
ਸਾਡੇ ਪਰਿਵਾਰ ਦੇ ਵਿੱਚ ਅਸੀਂ ਤਿੰਨ ਬ੍ਰਦਰ ਹੈਗੇ ਆ ਜੀ, ਜਗਮੋ ਚੰਦਰ ਮੋਹਨ ਕਨੌਜੀਆ, ਰਕੇਸ਼ ਕੁਮਾਰ ਤੇ ਮੈਂ ਜਗਮੋਹਨ ਕਨੌਜੀਆ, ਤੇ ਨਾਲ ਮਿਸਿਸ ਨਰੇਸ਼ ਕੁਮਾਰੀ, ਮੇਰੀਆਂ ਦੋ ਬੇਟੀਆਂ ਨੇ। ਇਹ ਜਿਹੜਾ ਪਤੰਗਾਂ ਦਾ ਸ਼ੌਂਕ ਹੈ ਜੀ, ਮੇਰੇ ਤੋਂ ਸ਼ੁਰੂ ਹੋਇਆ ਸੀ, ਮੇਰੇ ਤੋਂ ਹੀ ਖਤਮ ਹੋ ਜਾਣਾ। ਇਸ ਤੋਂ ਬਾਅਦ ਅੱਗੇ ਮੇਰੀ ਇਹ ਜਿਹੜੀ ਪਤੰਗਾਂ ਦੀ ਪ੍ਰਦਰਸ਼ਨੀ ਕੋਈ ਚਲਾਉਣ ਵਾਲਾ ਨਹੀਂ ਹੈ। ਇਸ ਕਰਕੇ ਮੈਂ ਪਤੰਗਾਂ ਨੂੰ ਜੇ ਆਪਣੀ ਜਿਹੜੀ ਹੈਗੀ ਹੈ, ਸਾਡਾ ਪਰਿਵਾਰ ਬੜਾ ਸਹਿਯੋਗ ਦਿੰਦਾ। ਜਦੋਂ ਵੀ ਕੋਈ ਉਹ ਹੁੰਦਾ, ਵੱਧ ਚੜ੍ਹ ਕੇ ਭਾਗ ਲੈਂਦੇ ਨੇ। ਤੇ ਮੈਂ ਦੁਕਾਨਦਾਰ ਵੀ, ਮੇਰੀ ਬਸੰਤ ਨੂੰ ਮਾਰਕੀਟ ਡਰਾਈ ਕਲੀਨ ਦੁਕਾਨ ਵੀ ਹੈਗੀ, ਮੈਂ ਉੱਥੇ ਵੀ ਜਾਂਦਾ, ਪਰ ਮੈਨੂੰ ਘਰੋਂ ਵੀ ਪੂਰਾ ਸਹਿਯੋਗ ਮਿਲਦਾ ਕਲਾਕਾਰੀ ਕਰਨ ਦੇ ਵਿੱਚ। ਇਸ ਕਰਕੇ ਮੇਰੇ ਹੌਸਲੇ ਵੱਧਦੇ ਨੇ ਤੇ ਮੈਨੂੰ ਖਾਸ ਕਰਕੇ ਜਿਹੜੇ ਸਾਡੇ ਅੰਮ੍ਰਿਤਸਰ ਦੇ ਨਿਵਾਸੀ ਹੈਗੇ ਨੇ, ਉਹ ਬਹੁਤ ਪਿਆਰ ਕਰਦੇ ਨੇ, ਮੇਰੇ ਬੜੀ ਹੌਸਲਾ ਅਫਜ਼ਾਈ ਕਰਦੇ ਨੇ ਤੇ ਇਸ ਕਰਕੇ ਉਹ ਮੈਨੂੰ ਕਹਿੰਦੇ ਨੇ ਕਿ ਤੁਸੀਂ ਕਲਾਕਾਰੀ, ਅਸੀਂ ਤੁਹਾਡੇ ਨਾਲ ਹੈਗੇ ਹਾਂ ਜੀ।
ਇੱਕ ਮਿੰਟ। ਅ, ਜਗਮੋਹਨ ਜੀ, ਹੋਰ ਕੀ ਅਗਾਂਹ ਤੁਸੀਂ ਪਤੰਗਾਂ ਵਿੱਚ ਲੈ ਕੇ ਆਓਗੇ, ਅਗਾਂਹ ਕਿਸ ਤਰ੍ਹਾਂ ਦਾ ਸੁਧਾਰ ਕਰੋਗੇ ਜਾਂ ਕੋਈ ਨਵਾਂ ਫੀਚਰ ਕਿਸ ਤਰ੍ਹਾਂ ਦਾ ਸੋਚਿਆ ਗਾ, ਪਲਾਨ ਕੀ ਸੋਚਿਆ ਤੁਸੀਂ?
ਮੈਂ ਜੀ ਜਿਸ ਤਰ੍ਹਾਂ ਸਾਡੇ ਅੰਮ੍ਰਿਤਸਰ ਨਿਵਾਸੀ ਜਾਂ ਪੰਜਾਬ ਨਿਵਾਸੀ ਜਾਂ ਸਾਡੇ ਦੇਸ਼ ਪ੍ਰੇਮੀਆਂ ਨੇ ਮੈਨੂੰ ਪਿਆਰ ਦਿੱਤਾ, ਮੈਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਤੇ ਮੈਂ ਉਹਨਾਂ ਦਾ ਬਹੁਤ ਮਾਣ ਸਤਿਕਾਰ ਕਰਦਾ ਜਿਨ੍ਹਾਂ ਨੇ ਮੈਨੂੰ ਉਹਨਾਂ ਪਿਆਰ ਦਿੱਤਾ। ਇਸ ਕਰਕੇ ਮੇਰੀ ਚਾਹਤ ਇਹੀ ਹੈਗੀ ਹੈ ਕਿ ਮੈਂ ਪਤੰਗਾਂ ਦੇ ਵਿੱਚ ਵੱਧ ਚੜ੍ਹ ਕੇ ਵੰਨ ਸੁਵੰਨੀਆਂ ਪਤੰਗਾਂ ਬਣਾਵਾਂ, ਹੋਰ ਪਤੰਗਾਂ ਬਣਾ ਬਣਾ ਕੇ ਮੈਂ ਆਪਣੀ ਪ੍ਰਦਰਸ਼ਨੀ ਦੇ ਵਿੱਚ ਲਗਾਵਾਂ। ਮੇਰੇ ਮਨ ਦੀ ਹਰ ਵੇਲੇ ਚਾਹਤ ਰਹਿੰਦੀ ਹੈ। ਜੇਕਰ ਮੈਨੂੰ ਸਰਕਾਰ ਸਹਿਯੋਗ ਦੇਵੇ ਤੇ ਮੈਂ ਦੇਸ਼ ਵਿਦੇਸ਼ ਵਿੱਚ ਜਾ ਕੇ ਜਾਂ ਦੂਸਰੇ ਸਟੇਟਾਂ 'ਚ ਵੀ ਜਾ ਕੇ ਆਪਣੀਆਂ ਪਤੰਗਾਂ ਦੀ ਪ੍ਰਦਰਸ਼ਨੀ ਲਗਾ ਸਕਦਾ। ਵੈਸੇ ਤਾਂ ਅਹਿਮਦਾਬਾਦ 'ਚ ਸਭ ਤੋਂ ਵੱਡਾ ਪਤੰਗ ਪ੍ਰਦਰਸ਼ਨੀ ਦਾ ਮੇਲਾ ਲੱਗਦਾ, ਉਹ ਜਿਹੜਾ ਮਕਰ ਸੰਕ੍ਰਾਂਤੀ ਨੂੰ ਤੇਰਾਂ ਜਨਵਰੀ ਨੂੰ ਲੱਗਦਾ, ਤੇ ਉਹਨਾਂ ਦੇ ਮੈਨੂੰ ਸੱਦੇ ਵੀ ਆਉਂਦੇ ਨੇ। ਜਿਹੜੇ ਉੱਥੇ ਦੇ ਉਹ ਔਰਗਨਾਈਜ਼ਰ ਹੈਗੇ ਨੇ, ਪਾਵਨ ਸੋਲੰਕੀ ਜੀ ਹੈਗੇ ਨੇ, ਉਹ ਮੈਨੂੰ ਕਹਿੰਦੇ ਜੀ ਜੇ ਸਾਨੂੰ ਬੜੀ ਖੁਸ਼ੀ ਹੁੰਦੀ ਕਿ ਸਾਰੇ ਸਟੇਟਾਂ 'ਚੋਂ ਬੰਦੇ ਆਉਂਦੇ ਨੇ, ਪੰਜਾਬ 'ਚੋਂ ਕੋਈ ਨਹੀਂ ਆਉਂਦਾ। ਪੰਜਾਬ 'ਚੋਂ ਤੁਹਾਡਾ ਨਾਂ, ਤੁਸੀਂ ਇੱਕ ਵਾਰੀ ਆ ਕੇ ਸਾਡੇ ਕੋਲ ਆ ਕੇ ਪ- ਪਤੰਗਬਾਜ਼ੀ 'ਚ ਹਿੱਸਾ ਲਵੋ। ਪਰ ਮੈਂ ਪੈਸੇ ਦੀ ਕਮੀ ਕਰਕੇ ਮੈਂ ਇੰਨੀ ਦੂਰ ਜਾ ਨਹੀਂ ਸਕਦਾ। ਉੱਥੇ ਲਿਜਾਣ ਦਾ, ਹੋਟਲਾਂ 'ਚ ਰਹਿਣ ਦਾ ਖਰਚਾ ਬਹੁਤ ਹੁੰਦਾ। ਜੇਕਰ ਸਰਕਾਰ ਕੋਈ ਮਦਦ ਕਰੇ ਤੇ ਮੈਂ ਦੇਸ਼ ਵਿਦੇਸ਼ ਤੇ ਹਰ ਸਟੇਟ 'ਚ ਜਾ ਕੇ ਆਪਣੇ ਪਤੰਗ ਦੀ ਪ੍ਰਦਰਸ਼ਨੀ ਲਗਾਵਾਂ ਤੇ ਆਪਣੇ ਭਾਰਤ ਦਾ ਨਾਂ ਰੋਸ਼ਨ ਕਰਾਂ। ਸਾਡਾ ਭਾਰਤ, ਮੈਂ ਆਪਣੇ ਦੇਸ਼ ਨਾਲ ਬਹੁਤ ਪਿਆਰ ਕਰਦਾ। ਮੈਨੂੰ ਬਹੁਤ ਮਾਣ ਹੈ ਕਿ ਮੈਂ ਜਿਹੜਾ ਆਪਣੇ ਭਾਰਤ ਵਿੱਚ ਜਨਮ ਲਿਆ ਤੇ ਭਾਰਤ ਜਿਹੜਾ ਬਹੁਤ ਪ੍ਰੇਮੀ ਦੇਸ਼ ਹੈ ਜੀ।
ਮੈਨੂੰ ਇਹ ਦੱਸੋ ਵੀ ਅਸੀਂ ਦੇਖਿਆ ਲੋਹੜੀ ਦਾ ਤਿਉਹਾਰ ਖਾਸ ਕਰਕੇ ਅ, ਅੰਮ੍ਰਿਤਸਰ ਸਾਹਿਬ ਵਿੱਚ ਵੱਡਾ ਮਨਾਇਆ ਜਾਂਦਾ ਵਾ, ਪੂਰੇ ਭਾਵੇਂ ਪੰਜਾਬ 'ਚ ਭਾਰਤ ਨੂੰ ਮਨਾਉਂਦੇ ਨੇ, ਪਰ ਇੱਥੋਂ ਦੀ ਜਿਹੜੀ ਆ ਪਤੰਗਬਾਜ਼ੀ ਬੜੀ ਮਸ਼ਹੂਰ ਹੈ। ਬਸੰਤ ਦੀ ਵੀ ਗੱਲ ਕਰੀਏ, ਛੇਹਰਟਾ ਸਾਹਿਬ ਬੜੀ ਪਤੰਗਬਾਜ਼ੀ ਲੱਗਦੀ ਆ। ਕਿਸ ਤਰ੍ਹਾਂ ਦੇਖਦੇ ਹੋ ਪਤੰਗਬਾਜ਼ੀ ਨੂੰ ਲੈ ਕੇ ਪਤਾ ਬਸੰਤ ਦੇ ਜਾਂ ਲੋਹੜੀ ਤੇ ਕੁਝ ਖਾਸ ਲੈ ਕੇ ਆਓਗੇ ਚੀਜ਼ ਨੂੰ?
ਜੀ ਹਾਂ, ਜਿਹੜੀ ਸਰਦੀਆਂ ਸਾਡੇ ਅੰਮ੍ਰਿਤਸਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਲੋਹੜੀ ਦੇ ਮੌਕੇ 'ਤੇ ਬਹੁਤ ਜ਼ਿਆਦਾ ਪਤੰਗ ਉਡਾਈ ਜਾਂਦੀ ਹੈ। ਸਭ ਤੋਂ ਜ਼ਿਆਦਾ ਜਿਹੜੀ ਮਸ਼ਹੂਰ ਲਾਹੌਰ ਦੀ ਪਤੰਗਬਾਜ਼ੀ ਸੀਗੀ, ਪਰ ਉਸ ਤੋਂ ਬਾਅਦ ਹੁਣ ਜਿਹੜੀ ਅੰਮ੍ਰਿਤਸਰ ਦੀ ਪਤੰਗਬਾਜ਼ੀ ਬੜੀ ਮਸ਼ਹੂਰ ਹੋ ਚੁੱਕੀ ਹੈ। ਉਸ ਤੋਂ ਬਾਅਦ ਲੁਧਿਆਣੇ ਵੀ ਬਹੁਤ ਪਤੰਗ ਉੱਡਦੀ ਹੈ, ਪਰ ਜਿਹੜੀ ਸਾਡੀ ਅੰਮ੍ਰਿਤਸਰ 'ਤੇ ਖਾਸ ਪਤੰਗਾਂ ਬਣਦੀਆਂ, ਲੁਧਿਆਣੇ 'ਚ ਨਹੀਂ ਬਣਦੀਆਂ। ਇਸ ਕਰਕੇ ਜਿਹੜੀ ਪਤੰਗ ਹੁੰਦੀ ਹੈ, ਜਦੋਂ ਪ੍ਰਦਰਸ਼ਨੀ ਲਗਾਈ ਦੀ ਹੈ, ਹਰ ਮਾਡਲ ਦੀ ਪਤੰਗ ਵਿੱਚ ਲਿਆ ਕੇ ਰੱਖੀ ਦੀ ਕਿ ਕਸਟਮਰ ਜਿਹੜੀ ਪਤੰਗ ਦੀ ਡਿਮਾਂਡ ਕਰਦਾ, ਉਹਦੇ ਨਾਲ ਦੀ ਪਤੰਗ ਬਣਾ ਕੇ ਕਸਟਮਰ ਨੂੰ ਦੇਈਦੀ ਹੈ ਜੀ।
ਠੀਕ ਹੈ ਜੀ। ਹੁਣ ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੋਗੇ, ਅਪੀਲ ਕੀ ਕਰਨਾ ਚਾਹੋਗੇ ਭਾਰਤ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕੀ ਵਧਾਈ ਦੇਣਾ ਚਾਹੋਗੇ?
ਮੈਂ ਦੇਸ਼ ਨੂੰ ਸਭ ਤੋਂ ਪਹਿਲਾਂ ਤਾਂ ਟੀਮ ਇੰਡੀਆ ਨੂੰ ਵਧਾਈ ਦੇਣਾ, ਜਿਨ੍ਹਾਂ ਨੇ ਸਾਨੂੰ ਅੱਜ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਜਿਤਾ ਕੇ ਸਾਡੇ ਭਾਰਤ ਦੀ ਝੋਲੀ ਵਿੱਚ ਪਾਇਆ। ਨੰਬਰ ਦੋ, ਆਪਣੇ ਦੇਸ਼ ਨਾਲ ਅਸੀਂ ਸਾਰੇ ਆਪਣੇ ਲ- ਮੈਂ ਪਰ ਨਿਵਾਸੀਆਂ ਨੂੰ ਕਹਿੰਦਾ ਕਿ ਆਪਣੇ ਦੇਸ਼ ਨਾਲ, ਭਾਰਤ ਨਾਲ ਪਿਆਰ ਕਰੋ, ਨਸ਼ਿਆਂ ਤੋਂ ਦੂਰ ਰਹੋ, ਕ੍ਰਿਕਟ ਜਾਂ ਖੇਡਾਂ ਦੇ ਵੱਲ ਜ਼ਿਆਦਾ ਧਿਆਨ ਦਿਵੋ। ਇਹ ਖੇਡਾਂ ਦੇ ਵਿੱਚ ਜਿਹੜਾ ਸਾਡਾ ਦੇਸ਼ ਬਹੁਤ ਤਰੱਕੀ ਕਰ ਰਿਹਾ ਤੇ ਦੇਸ਼ ਵਿਦੇਸ਼ 'ਚ ਸਾਡਾ ਨਾਂ ਹੋ ਰਿਹਾ, ਤੇ ਨਸ਼ੇ 'ਚ ਅੱਜ ਅਸੀਂ ਤਿਆਗ ਕੇ ਤੇ ਖੇਡ ਵੱਲ ਧਿਆਨ ਦਈਏ, ਕੋਈ ਇਹੋ ਜਿਹਾ ਕੰਮ ਕਰੀਏ ਕਿ ਸਾਡੇ ਭਾਰਤ ਦਾ ਨਾਂ ਰੋਸ਼ਨ ਹੋਵੇ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਸੀ ਜਗਮੋਹਨ ਕਲੋਂਜੀਆ, ਜਿਹੜੇ ਕਿ ਕ੍ਰਿਕਟ ਪ੍ਰੇਮੀ ਵੀ ਨੇ ਤੇ ਨਾਲ ਨਾਲ ਪਤੰਗਬਾਜ਼ੀ ਵੀ ਕਰਦੇ ਨੇ, ਪਤੰਗ ਪ੍ਰੇਮੀ ਵੀ ਨੇ। ਤੁਸੀਂ ਦੇਖਿਆ ਕ੍ਰਿਕਟ ਮੈਚ ਜਦੋਂ ਕੱਲ੍ਹ ਹੋਇਆ Asia Cup ਦੋ ਹਜ਼ਾਰ ਪੱਚੀ, ਜਿਹੜਾ ਕਿ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਹੋਇਆ ਸੀ, ਬੜਾ ਫਸਵਾ ਮੁਕਾਬਲਾ ਸੀ, ਦੁਬਈ ਵਿੱਚ ਖੇਡਿਆ ਗਿਆ ਵਾ ਤੇ ਇਕਤਾਲੀ ਸਾਲਾਂ ਬਾਅਦ ਜਿਹੜਾ ਕਿ ਇਹ ਜਿੱਤ ਪ੍ਰਾਪਤ ਹੋਈ ਆ ਨੌਵੀਂ ਵਾਰੀ ਤੇ ਬੜੀ ਖੁਸ਼ੀ ਆ। ਤੁਸੀਂ ਦੇਖਿਆ ਜਗਮੋਹਨ ਕਲੋਂਜੀਆ ਜੀ ਨੇ ਆਪਣੀ ਖੁਸ਼ੀ ਜਿਹੜੀ ਸਾਂਝੀ ਕੀਤੀ ਆ, ਪਤੰਗਬਾਜ਼ੀ ਬਣਾ ਕੇ ਵੱਖ-ਵੱਖ ਤਰ੍ਹਾਂ ਦੀ ਭਾਰਤੀ ਕ੍ਰਿਕਟ ਟੀਮ ਨੂੰ ਵਧਾਈ ਦਿੱਤੀ ਆ ਅਤੇ ਕਿਹਾ ਵੀ ਇਸੇ ਤਰ੍ਹਾਂ ਭਾਰਤੀ ਕ੍ਰਿਕਟ ਟੀਮ ਜਿਹੜੀ ਆ ਜਿੱਤਦੀ ਰਹੇ ਤੇ ਆਪਣੇ ਭਾਰਤ ਦੇਸ਼ ਦਾ ਨਾਂ ਰੋਸ਼ਨ ਕਰਦੀ ਰਹੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।